ਲਓ ਜੀ, ਹੁਣ ਆਪਾਂ ਆ ਗਏ ਆ ਕੰਗਣ ਘਾਟ ਸਾਹਿਬ।
ਕੰਗਣ ਸੁੱਟਿਆ ਸੀ ਆਪਣਾ।
ਕੀ ਕਹਿੰਦੀ ਵੀ ਮਨਪ੍ਰੀਤ?
ਇਹ ਕੰਗਣ ਸੁੱਟਿਆ ਸੀ ਆਪਣਾ ਉੱਥੇ।
ਅੱਛਾ, ਪੜ੍ਹਦੇ ਤਾਂ ਇੱਥੇ ਕੰਗਣ ਸੁੱਟਿਆ ਹੈਗਾ।
ਨਦੀ 'ਚ। ਤੇ ਨਾ ਮਾਤਾ ਗੁਜਰੀ ਕਹਿੰਦੀ, ਕਿੱਥੇ ਸੁੱਟਿਆ?
ਅੱਛਾ।
ਡਾਂਟਿਆ।
ਹਾਂ।
ਕਹਿੰਦੇ ਕਹਿੰਦੇ ਲਾ ਦੂਜਾ ਕਹਿੰਦੇ ਆ ਲੈ ਇੱਥੇ ਸੁੱਟਿਆ ਸੀ।
ਅੱਛਾ, ਕੀ ਬਾਤ ਹੈ। ਦੇਖੋ ਜੀ, ਇਹ ਇਹ ਜਿਹੜੇ ਸਥਾਨ ਹੈ ਨਾ, ਇਹ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਦੇ ਜਨਮ ਸਥਾਨ ਦੇ ਗੁਰਦੁਆਰੇ ਆ, ਜਿੱਥੇ ਇਹਨਾਂ ਨੇ ਬਚਪਨ ਵੇਲੇ ਖੇਡਾਂ ਖੇਡੀਆਂ, ਜੋ ਕੌਤਕ ਰਚਾਏ। ਤੇ ਇਹ ਉਹ ਗੁਰਦੁਆਰਾ ਸਾਹਿਬ ਕੰਗਣ ਘਾਟ ਸਾਹਿਬ ਤੇ ਕੰਗਣ। ਲਓ ਜੀ, ਤੁਰ ਪਏ ਵਾਪਸੀਆਂ ਤੇ। ਤੇ ਰਾਤ ਨੂੰ ਆਗਰੇ ਰੋਡ ਤੇ ਆਪਾਂ ਐਕਸਪ੍ਰੈਸ ਵੇ ਤੇ ਨਾ ਰੁ ਬਣੇ ਆ ਉਹ ਖਾਣ ਪੀਣ ਲਈ, ਉੱਥੇ ਰੁਕੇ ਆ। ਸੋ ਘਰ ਦੇ ਗਏ ਆ ਅੰਦਰ ਤੇ ਪਾਤੇ ਚਾਲੇ ਪਿੰਡ ਨੂੰ। ਕੱਲ੍ਹ ਆਗਰੇ ਦਾ ਤਾਜ ਮਹਿਲ ਵੇਖਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲ ਹੀ ਫਿਰ ਘਰ ਨੂੰ ਬੀਬੀ ਨੂੰ ਮਿਲਾਂਗੇ ਛੇਤੀ ਜਾ ਕੇ। ਸੋ ਸਾਰੀ ਅਪਡੇਟ ਦਿੰਨੇ ਤੁਹਾਨੂੰ। ਦੇਖੋ ਕਿੰਨੇ ਸੋਹਣੇ ਬਣੇ, ਨਾਲ ਜੀਓ ਦੇ ਪੰਪ ਆ, ਨਾਲਾ ਬਣੇ ਆ, ਮੋਲਾਂ ਵਾਂਗੂ ਹੀ ਆ। ਚੌਵੀ ਆਵਰ ਅਵੇਲੇਬਲ ਹੀ ਆ ਕੰਮ। ਐਂਟਰੀ ਟੂ ਮੋਟਲ, ਅੱਛਾ, ਕਮਰੇ ਵੀ ਬਣੇ ਆ ਜੀ ਰਹਿਣ ਨੂੰ ਇੱਥੇ, ਜੇ ਕਿਨੇ ਰਾਤ ਬਰਾਤੇ ਰੁਕਣਾ ਨਾ। ਯਾਰ, ਬਾਹਰ ਵਾਂਗੂ ਸਿਸਟਮ ਬਣਾਇਆ, ਮਤਲਬ ਐਂਡ ਕਰਾਤੀ ਯਾਰ। ਆਹ ਦੇਖੋ ਤੁਸੀਂ ਕਿੰਨੀਆਂ ਸੋਹਣੇ ਮਤਲਬ ਮਾਰਕੀਟਾਂ ਅੰਦਰ ਬਣੀਆਂ ਆ ਖਾਣ ਪੀਣ ਲਈ ਜੋ ਮਰਜ਼ੀ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਆ। ਆਓ ਲਓ, ਆਪਣਾ ਯੋਧਾ ਜਸਮਨ ਥੱਕ ਗਿਆ ਵਿਚਾਰਾ, ਅੱਜ ਸਫ਼ਰ ਬਹੁਤ ਕੀਤਾ। ਸਾਢੇ ਕੁ ਛੇ ਸੌ ਕਿਲੋਮੀਟਰ ਗੱਡੀ ਚਲਾਤੀ ਹੈ ਸਵੇਰ ਦੀ ਮੈਂ। ਲਓ ਜੀ, ਸਾਰਾ ਕੁਝ ਖਾਣ ਪੀਣ ਲਈ ਬਣਿਆ, ਜਿੱਦਾਂ ਮਰਜ਼ੀ ਖਾਓ ਪੀਓ, ਸਾਰੀ ਰਾਤ ਓਪਨ ਆ। ਸੋ ਬਹੁਤ ਸੋਹਣੇ ਬਣੇ ਆ, ਕੋਈ ਮਤਲਬ ਐਵੇਂ ਖੈਵੇਂ ਨਹੀਂ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਖਾਣ ਨੂੰ ਮਿਲਦੀ ਆ। ਤੇ ਰੂਮ ਵੀ ਬਣੇ ਹੋਏ ਆ ਵੀ ਜੇ ਰਾਤ ਠਹਿਰਨਾ ਹੋਵੇ ਕਿਸੇ ਨੇ ਵੀ ਨਹੀਂ ਪਹੁੰਚਿਆ ਜਾਂਦਾ ਡੈਸਟੀਨੇਸ਼ਨ ਤੇ, ਤੇ ਰਹਿ ਵੀ ਸਕਦਾ ਆ। ਸੋ ਤੁਹਾਨੂੰ ਦਿਖਾਉਂਦੇ ਆ ਅੱਗੇ। ਜਸਮਨ, ਇੱਧਰ ਆਓ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਅਸੀਂ ਹੁਣ ਆ ਗਏ ਵਾਪਸੀ ਤੇ।
ਹੁਣ ਅਸੀਂ ਆ ਗਏ ਵਾਪਸ।
ਅਸੀਂ ਰੁਕ, ਇੱਧਰ ਗੱਲ ਸੁਣੋ ਪਹਿਲਾਂ ਮੇਰੀ ਬਾਤ ਸੁਣੋ। ਕਿਆ ਆਗਰੇ ਰੁਕਾਂਗੇ, ਤਾਜ ਮਹਿਲ ਦੇਖਾਂਗੇ,
ਆਖਰੀ ਰੁਕਾਂਗੇ, ਤਾਜ ਮਹਿਲ ਦੇਖਾਂਗੇ।
ਫਿਰ ਆਣ ਫਿਰ ਆਣ ਕੇ ਫਿਰ ਇੱਧਰ ਇੱਧਰ ਪਹਿਲਾਂ ਫਿਰ ਆਣ ਕੇ ਬੀਬੀ ਨੂੰ ਘੁੱਟ ਕੇ ਜੱਫੀ ਪਾਵਾਂਗੇ, ਹਨਾ?
ਆ ਕਦੋਂ?
ਇਹ ਕੱਲ੍ਹ ਨੂੰ ਪਾਵਾਂਗੇ, ਠੀਕ ਹੈ?
ਨਹੀਂ ਯਾਰ।
ਪਰਸੋਂ ਪਾਵਾਂਗੇ, ਠੀਕ ਹੈ? ਓਕੇ, ਆ ਜਾਓ ਫਿਰ। ਪਰਸੋਂ ਜਾ ਕੇ ਬੀਬੀ ਨੂੰ ਮਿਲਾਂਗੇ। ਬਈ ਬੀਬੀ ਨਾਲ ਉਦਣ ਦੀ ਗੱਲ ਵੀ ਨਹੀਂ ਹੋਈ, ਮੰਮੀ ਨਾਲ ਤੇ ਹੋ ਗਈ ਸੀਗੀ। ਆ ਜਾ ਜਸਮਨ, ਆ ਜਾ, ਆ ਜਾ, ਆ ਜਾ, ਆਓ ਚੱਲੀਏ। ਸੋ ਦੇਖੋ ਕਿੰਨੇ ਸੋਹਣੇ ਬਣੇ ਆ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਸ਼ਾਪਾਂ ਬਣੀਆਂ ਆ ਖਾਣ ਪੀਣ ਲਈ, ਹਰ ਇੱਕ ਤਰ੍ਹਾਂ ਦੀ ਮਠਿਆਈ। ਸੋ ਇਹ ਰੋਡ ਨਾ ਐਕਸਪ੍ਰੈਸ ਵੇ ਇਹਨਾਂ ਨੂੰ ਤਾਂ ਕਹਿੰਦੇ ਆ, ਮਤਲਬ ਕਿ ਸਿਕਸ ਲੇਨ ਰੋਡ ਆ। ਗੱਡੀ ਇੱਕ ਸੌ ਤੀਹ ਤੋਂ ਮਤਲਬ ਚਲਾਉਣ ਵਾਲਾ ਹੋਵੇ ਬੰਦਾ ਐਕਸਪਰਟ ਡਰਾਈਵਰ ਤੇ ਡੇਢ ਸੌ ਤੇ ਵੀ ਚਲਾ ਸਕਦਾ, ਪਰ ਇੱਕ ਸੌ ਤੀਹ ਚਾਲੀ ਤੇ ਗੱਡੀ ਇੱਦਾਂ ਹੁੰਦੀ ਹੈ ਨਾ ਵੀ ਮੈਂ ਤੁਹਾਨੂੰ ਕੀ ਦੱਸਾਂ, ਸਫ਼ਰ ਦਾ ਨਹੀਂ ਪਤਾ ਲੱਗਦਾ ਇੱਥੇ। ਤੇ ਦੂਜੀ ਗੱਲ ਆ, ਰੋਡਾਂ ਤੇ ਨਾ ਇਹਨਾਂ ਤੇ ਕੋਈ ਚੀਜ਼ ਨਹੀਂ ਚੜ੍ਹ ਸਕਦੀ, ਨਾ ਕੋਈ ਇੱਧਰੋਂ ਨਾ ਕੋਈ ਉੱਧਰੋਂ, ਤਾਂ ਕਰਕੇ ਗੱਡੀ ਚੱਲਦੀ ਆ ਵਧੀਆ। ਤੇ ਇਹਨਾਂ ਰੋਡਾਂ ਤੇ ਬਣਾਏ ਆ ਸਰਕਾਰ ਨੇ, ਇਹ ਚੀਜ਼ ਦੀ ਡਿਵੈਲਪਮੈਂਟ ਬਹੁਤ ਆ ਯਾਰ। ਮੈਂ ਕਹਿੰਦਾ ਕਿ ਬਾਹਰ ਵਾਲੀ ਫੀਲ ਆਉਂਦੀ ਆ ਕਿ ਵਾਕਈ ਕਿਸੇ ਬਾਹਰਲੇ ਦੇਸ਼ ਦੇ ਰੋਡਾਂ ਤੇ ਚੱਲਦੇ ਪਏ ਆ। ਜਦੋਂ ਰੁਕਦੇ ਆ ਨਾ ਰੋਡ ਤੇ, ਇਹ ਮਤਲਬ ਸੌ ਸੌ ਕਿਲੋਮੀਟਰ ਦੀ ਰੇਂਜ 'ਚ ਬਣੇ ਆ ਆ ਜਿਹੜੇ ਆ ਮਾਰਕੀਟਾਂ ਜਿਹੀਆਂ ਖਾਣ ਪੀਣ ਲਈ। ਤੇ ਬਾਕੀ ਛਕ ਛਕਾ ਲਈਏ, ਕਰਦੇ ਆ ਅਗਲੀ ਗੱਲਬਾਤ। ਜਸਨ, ਮਜ਼ਾ ਆਇਆ? ਕਿੰਨਾ ਮਜ਼ਾ ਆਇਆ ਹੈ ਓਏ? ਕਿਤਨਾ ਮਜ਼ਾ ਆਇਆ
ਕਿੰਨਾ?
ਹੈ? ਚੱਲ ਫੇਰ ਇੱਕ ਜੱਫੀ ਤੇ ਪਾ ਲਾ। ਓ ਤੇਰੀ ਕੋ ਯਾਰ, ਖਾਣਾ ਖਾ- ਖਾਣਾ ਕੁਛ ਮੇਰੇ ਪੁੱਤ ਨੇ? मेरी बात सुनो, इधर आओ।
ਯੈਸ।
खाएंगे कुछ?
ਯੈਸ।
क्या खाएंगे, बोलो।
ਤੁਮ ਬਤਾਓ, ਜਿਹੜੀ ਮਰਜ਼ੀ ਖਾਣਾ ਮੈਂ।
ਨਹੀਂ, ਦੱਸ ਕੀ ਖਾਣਾ, ਤੂੰ ਦੱਸ।
ਪਾਪਾ, ਜਿਹੜੀ ਮਰਜ਼ੀ ਦੱਸੋ।
ਨਹੀਂ, ਤੂੰ ਦੱਸ ਮੇਰਾ ਪੁੱਤ, ਜੋ ਤੇਰਾ ਦਿਲ ਕਰਦਾ ਉਹ ਖਾ ਲੈਂਦੇ ਆ। ਜੋ ਮੇਰੇ ਪੁੱਤ ਦਾ ਦਿਲ ਕਰਦਾ ਉਹ ਖਾ ਲੈਂਦੇ ਆ। ਹੈਂ, ਦੱਸ ਕੀ ਖਾਣਾ? इधर इधर बात करो ना कैमरे में। क्या खाना है, बताओ, बता दो।
क्या खाना है, क्या खाना है?
बता दो यार। हैं?
ਕੀ ਖਾਏਂਗੇ ਕੀ?
ਡਿਨਰ करेंगे, रोटी खाएंगे ਇਹ ਬੱਚੇ। ਚਲੋ ਕਰਦੇ ਆ ਜੀ ਗੱਲਬਾਤ, ਘਰਦਿਆਂ ਨੂੰ ਆ ਲੈਣ ਦਿਓ। ਰਾਜਮਾ ਚੌਲ, ਸਾਰਾ ਕੁਝ, ਪਾਓ ਭਾਜੀ, ਸਾਰਾ ਕੁਝ ਮਿਲਦਾ ਆ। ਬੈਠੀਆਂ ਨੇ ਫੈਮਲੀਆਂ ਇੱਧਰੋਂ, ਬਿਹਾਰ ਯੂਪੀ ਦੇ ਆ ਸਾਰੇ ਬੰਦੇ। ਸੋਹਣਾ ਬਹੁਤ ਬਣਿਆ। ਇਹ ਹੈਗਾ ਜੀ ਫਸਟ ਫਲੋਰ, ਉਹਦੇ ਉੱਪਰ ਆ, ਪਹਿਲਾਂ ਥੱਲੇ ਸੀਗੇ ਇੱਧਰ। ਫੋਨ ਬੰਦ ਹੋਣ ਵਾਲਾ ਆ, ਬਾਕੀ ਫਿਰ ਸਵੇਰੇ ਹੁਣ ਕਰਾਂਗੇ, ਜਿੰਨੀ ਕੁ ਬਣੀ ਠੀਕ ਆ। ਸੋ ਫੋਨ ਬੰਦ ਹੋ ਜਾਣਾ, ਗੱਡੀ 'ਚ ਲੱਗਣਾ ਚਾਰਜ। ਸੋ ਤੁਹਾਨੂੰ ਮੇਨ ਮੇਨ ਦਿਖਾਤਾ ਆ। ਸੋ ਦੇਖ ਲਓ ਕਿੰਨਾ ਸੋਹਣਾ ਬਣਿਆ ਆ ਜੀ। ਇਹ ਰੋਡਾਂ ਦੇ ਉੱਤੇ ਜੋ ਬਣਾਏ ਆ ਨਾ, ਇਦਾਂ ਲੱਗਦਾ ਜਿੱਦਾਂ ਵੀ ਬੰਦਾ ਨਾ ਅਮਰੀਕਾ ਵਾਲੀ ਫੀਲ ਹੀ ਆਉਂਦੀ ਆ। ਸੋਹਣਾ ਬਣਿਆ ਯਾਰ। ਦਿੱਲੀ ਆਗਰੇ ਰੋਡ ਤੇ ਕਿਤੇ ਬੰਦਾ ਚੜ੍ਹ ਕੇ ਵੇਖੇ, ਫੇਰ ਪਤਾ ਲੱਗਦਾ ਆ। कितनी देर हो गई है ये यहाँ एक्सप्रेस वे पे ये मतलब ओपन हुए?
ये हो गए सर सात साल हो गए।
सात साल हो गए हैं। बहुत बढ़िया कंसेप्ट है यार, है ना? हाँ, साइड बाय कुछ भी खाना पीना हो तो गाड़ी रोक लो। ठीक है, कर दो। पर्ची दे, पर्ची दे दूँ?
आईडी बता दी कौन सी?
ਕਮਰੇ ਦੇ ਵਿੱਚ ਲਓ ਜੀ, ਆਗਰੇ ਸ਼ਹਿਰ ਦੇ ਦਰਸ਼ਨ ਕਰ।
ਕਰ ਲਏ ਅੱਜ।
ਲਖਨਊ ਵੀ ਅਸੀਂ ਰਾਤੀ ਪਹੁੰਚੇ ਸੀ।
ਗੁਰਬਾਣੀ ਆਪਾਂ ਲਾ ਲਈ ਆ, ਫਿਰ ਰਾਤ ਬੁੱਕ ਕਰਾਇਆ ਸੀਗਾ ਉਦਣ ਵਾਂਗੂ, ਸੋ ਸੋਹਣਾ ਮਿਲ ਗਿਆ ਆਪਾਂ ਨੂੰ। ਤੇ ਤਿਆਰ ਤੁਰ ਹੋ ਕੇ ਹੁਣ ਤਾਜ ਮਹਿਲ ਦੇਖਣ ਚੱਲੇ ਆ। ਤੇ ਜਸਮਨ ਸਾਡਾ ਸੁੱਤਾ ਆ। ਮਿੰਟ ਜਿਹਾ। ਲਓ ਜੀ, ਕਿਚਨ ਕੁਚਨ ਸਾਰੀ ਓਪਨ ਨਾਲ ਹੀ ਹੈਗੀ ਆ। ਤੇ ਇੱਧਰ ਇੱਕ ਰੂਮ, ਇੱਕ ਰੂਮ ਇੱਧਰ ਆ। ਇੱਧਰ ਸੋਫੇ ਸੂਫੇ ਲੱਗੇ, ਐਲ ਈ ਡੀ ਲੱਗੀ ਆ। ਫਸਟ ਫਲੋਰ ਦੇ ਉੱਤੇ ਆ ਜੀ ਇਹ। ਤੇ ਚੱਲੇ ਆ ਹੁਣ ਜਸਮਨ ਦਾ ਇੱਕ ਵਾਰੀ ਤੁਹਾਨੂੰ ਝਾਕਾ ਵਾਕਾ ਦਿਖਾਈਏ। ਜਸਮਨ ਹੁਣੀ ਫੀਲ ਲੈ ਰਹੇ ਆ ਗੁੱਡ। ਬੁੱਗਾ ਜਸਮਨ ਗੁੱਗੀ, ਉਹ ਜਾਣਾ ਨਹੀਂ ਓਏ। ਉਹ ਬੁੱਗੀ, ਉਹ good morning, good morning. Video ਬਣ ਰਹੀ ਤੁਹਾਡੀ। ਇੱਕ ਵਾਰੀ ਬੋਲ ਦੋ, ਇੱਕ ਵਾਰੀ ਕਹਿ ਦੋ, ਕਹਿ ਗੁੱਡ ਮਾਰਨਿੰਗ ਪਾਪਾ।
Good morning. Good morning ਪਾਪਾ।
ਓਕੇ ਓਕੇ, ਹੋ ਗਿਆ ਰੈਡੀ।
ਉਹ ਉੱਪਰੋਂ ਹਾਂ ਪਾਪਾ, ਉਹ ਉੱਪਰੋਂ ਮੈਟਰੋ ਵਾਲੀ ਟ੍ਰੇਨ ਸੀਗੀ।
ਹੂੰ, ਲੈਣਾ ਮੈਟਰੋ ਝੂਟਾ ਹੈਂ?
ਉਹ ਉਹ ਟ੍ਰੇਨ ਦੀ ਹੋਰਨ ਵੱਜਦੀ,
ਹਾਂ, ਨਹੀਂ ਟ੍ਰੇਨ ਦੀ ਹੌਰਨ ਨਹੀਂ ਵੱਜਦੀ ਉਹਦੀ।
ਜਸਮਨ ਨੇ ਤੇ ਮੈਚਿੰਗ ਕੀਤੀ ਪੂਰੀ।
ਕੋਈ ਹੋਰ ਵੱਜਦੀ।
ਉਹ ਹਾਂ, ਉਹ ਪੁੱਤ ਉਹ
ਜੇ ਡੀ ਐਮ ਯੂ
ਹਾਂ ਡੀ ਐਮ ਯੂ।
ਜੇ
ਇਹ ਇਦਾਂ ਹੀ ਚੱਲਦੀ ਆ, ਹੌਰਨ ਨਹੀਂ ਵੱਜਦਾ, ਸਿੱਧੇ ਹੀ ਚੱਲਦੀ ਏ, ਸਿੱਧੇ ਹੀ, ਕੋਈ ਹੋਰਨ ਕੋਈ ਕੁਛ ਨਹੀਂ, ਸਿੱਧੇ ਸਟੇਸ਼ਨ ਤੇ ਰੁਕਦੀ ਆ, ਫਿਰ ਤੁਰ ਪੈਂਦੀ ਜਸਮਨ।
ਮੈਟਰੋ ਵਾਲੀ
ਹਾਂ, ਮੈਟਰੋ ਵਾਲੀ। ਹੁਣ ਕਿੱਥੇ ਜਾ ਰਹੇ ਤੂੰ?
ਆ, ਇੱਥੋਂ ਉਹ
ਨਹੀਂ, ਹੁਣ ਕਿੱਥੇ ਚੱਲੇ ਤੁਸੀਂ?
ਘੁੰਮੀ ਕਰਨ ਬਿਲਡਿੰਗ ਤੇ,
ਕਿੱਥੇ? ਨਹੀਂ, ਕਿਹੜੀ ਬਿਲਡਿੰਗ ਆ, ਨਾਂ ਦੱਸੋ ਨਾ ਉਹਦਾ।
ਜਿਹੜੇ ਘਰ ਵਾਲੇ ਨੇ ਨਹੀਂ ਹੁੰਦੇ।
ਨਹੀਂ ਦੱਸੋ ਨਾ ਯਾਰ, ਇਹ ਤੇ ਫਿਰ ਗੱਲ ਗਲਤ ਹੋ ਗਈ ਨਾ ਫਿਰ। ਦੱਸੋ ਬੋਲ ਕੇ।
ਠੀਕ ਹੈ।
ਟੀ ਏ ਜੇ ਕੀ ਹੋਇਆ? ਟੀ ਏ ਜੇ ਦਾ ਕੀ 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 ਕਹਿੰਦੇ ਟੀ ਏ ਜੇ ਨੂੰ?
ਡੀ ਜੇ ਤਾਜ ਮਹਿਲ।
ਹਾਂ ਹਾਂ, ਵੈਰੀ ਗੁੱਡ। ਤਾਜ ਮਹਿਲ ਕਿੱਥੇ ਆ? A G A G R A. Taj Mahal ਪਹੁੰਚ ਗਏ ਆ, ਕੁੱਲ ਮਿਲਾ ਕੇ ਐਂਟਰੀ ਹੋ ਗਈ ਆ। ਇੱਧਰ ਫੋਟੋਆਂ ਚੱਲ ਰਹੀਆਂ ਉਧਰ ਜਸਮਨ ਦੀਆਂ ਨਾਲ। ਲਓ ਜੀ, ਆਹ ਆਲਾ ਦੁਆਲਾ ਦੇਖੋ ਤਾਜ ਮਹਿਲ ਦਾ। ਸਫ਼ਰ ਇੰਨਾ ਤੈਅ ਕਰਕੇ ਤੇ ਪਹੁੰਚੇ ਆ ਅੰਦਰ। ਹੁਣ ਤੁਹਾਨੂੰ ਐਂਟਰੀ ਦਿਖਾਉਂਦੇ ਆ ਤਾਜ ਮਹਿਲ ਦੀ। ਜਿਹੜੇ ਮੇਨ ਇਮਾਰਤ ਆ ਉਹ ਅੰਦਰ ਆ, ਜਿਹੜਾ ਤਾਜ ਮਹਿਲ ਮੁਮਤਾਜ਼ ਲਈ ਬਣਾਇਆ ਨਾ ਸ਼ਾਹਜਹਾਂ ਨੇ, ਉਹ ਅੰਦਰ ਆ। ਸੋ ਆ ਬਾਹਰ ਦਾ ਪਾਸਾ, ਉਧਰੋਂ ਐਂਟਰੀ ਹੋਈ ਆ। ਓਕੇ, ਤਿੰਨ ਗੇਟ ਆ ਕਹਿੰਦੇ ਐਂਟਰੀ ਵਾਲੇ। ਸੋ ਸੋਹਣਾ ਮਾਹੌਲ ਆ, ਵਧੀਆ। ਫੋਟੋਗ੍ਰਾਫੀ ਚੱਲ ਰਹੀ ਆ ਵੱਡੇ ਪੱਧਰ ਤੇ।
ਇੱਥੇ ਖੜਾ ਹੋ।
ਲਓ, ਰੌਣਕ ਮੇਲਾ ਪੂਰਾ ਦੁਨੀਆ ਦਾ ਇਸ ਵੇਲੇ, ਚਹਿਲ ਪਹਿਲ ਆ। ਸਵੇਰ ਦਾ ਟਾਈਮ ਆ ਦਸ ਕੁ ਵਜੇ ਦਾ। ਲਓ ਜੀ, ਚੱਲਦੇ ਅੰਦਰ ਨੂੰ, ਅੰਦਰ ਦਿਖਾਉਂਦੇ ਤੁਹਾਨੂੰ ਜਾ ਕੇ ਤਾਜ ਮਹਿਲ। ਵੇਖੋ ਤਾਜ ਮਹਿਲ, ਚੀਜ਼ ਤੇ ਵਾਕਈ ਸ਼ਾਨਦਾਰ ਆ। ਨਹੀਂ ਨਹੀਂ, ਕੋਈ ਬਾਤ ਨਹੀਂ। ਲਾ ਵਾਕਈ ਹੈ ਤਾਂ ਚੀਜ਼ ਬਹੁਤ ਸ਼ਾਨਦਾਰ ਬਣਾਈ ਆ। ਇੱਧਰ ਤੁਹਾਨੂੰ ਸਾਈਡ ਤੇ ਹੋ ਕੇ ਪੂਰਾ ਜ਼ੂਮ ਕਰਕੇ ਦਿਖਾਉਂਦੇ ਆ। ਲਓ ਜੀ, ਵੈਸੇ ਕਿੰਨੀ ਸੋਹਣੀ ਚੀਜ਼ ਬਣਾਈ ਆ ਬਹੁਤ। ਮੇਰੇ ਹਿਸਾਬ ਨਾਲ ਬਾਰਾਂ ਚੌਦਾਂ ਕਿੱਲਿਆਂ 'ਚ ਆ, ਜ਼ਿਆਦਾ ਹੀ ਹੋਣੇ ਆ ਉਹਦੇ ਤੋਂ, ਪਰ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਬਾਕੀ ਤੇ ਚਲੋ ਗੱਲਾਂ ਦੀਆਂ ਗੱਲਾਂ ਆ, ਸੋਹਣਾ ਲੱਗਦਾ ਹਨਾ। ਜਸਮਨ, ਕਿੰਨੀ ਸੋਹਣੀ ਇਮਾਰਤ ਆ ਉਹ ਦੇਖੋ। ਕੀ ਕਹਿੰਦੇ ਇਹਨੂੰ? ਤਾਜ ਮਹਿਲ। ਕੀ ਕਹਿੰਦੇ ਆ? ਬੋਲੋ, ਕੀ ਕਹਿੰਦੇ ਆ? ਤਾਜ ਮਹਿਲ। ਕੀ ਰੋ ਕੇ ਕੱਲ ਹੀ ਦੱਸਣ ਆ।
ਤਾਜ ਮਹਿਲ।
ਲਓ ਕਰੋ ਚੈੱਕ, ਲਓ ਆਨੰਦ ਨਾਲ ਤੁਹਾਨੂੰ ਵੀ ਆਪਾਂ ਦਿਖਾਤੇ ਚਾਹਣ ਵਾਲਿਆਂ ਨੂੰ। ਆਗਰੇ ਦੇ ਵਿੱਚ ਇਹ ਤਾਜ ਮਹਿਲ ਆ, ਕੁੱਲ ਮਿਲਾ ਕੇ ਪਤਾ ਹੀ ਆ ਸਾਰਿਆਂ ਨੂੰ। ਅੱਗੇ ਵੀ ਚੱਲਦੇ ਆ, ਅੱਗੇ ਵੀ ਦਿਖਾਉਂਦੇ ਤੁਹਾਨੂੰ। ਆਲਾ ਦੁਆਲਾ ਹੈ ਜੀ, ਇਧਰੋਂ ਐਂਟਰੀ ਹੋਈ ਆ। ਸੋ ਪੱਥਰ ਬਹੁਤ ਵੱਡਾ ਵੱਡਾ ਲਾਇਆ ਇਹਨਾਂ ਨੇ। ਲਓ, ਫੋਟੋਗ੍ਰਾਫੀ ਚੱਲਦੀ ਪਈ ਆ ਸਾਰੇ ਪਾਸੇ। ਚਲੀਏ ਅੱਗੇ ਨੂੰ, ਚਲੋ। ਦੇਖੋ ਅੱਜ ਮੈਂ ਦਿਨੇ ਵੀ ਮੈਂ ਤੁਹਾਨੂੰ ਦਿਖਾ ਦਈਏ ਮਾੜੇ ਜਿਹੜੇ ਬਣੇ ਫੂਡ ਕੋਰਟ। ਸੋ ਲਓ ਜੀ, ਹਾਂਜੀ, ਨਹੀਂ ਨਹੀਂ, ਲਓ ਜੀ ਸਾਰਾ ਕੁਝ ਖਾਣ ਪੀਣ ਲਈ ਅੰਦਰ ਬਣਿਆ ਉਧਰ। ਤੇ ਇੱਧਰ ਵਾਸ਼ਰੂਮ ਦੇਖੋ ਕਿੰਨੇ ਸੋਹਣੇ ਆ, ਮਤਲਬ ਰੋਡ ਤੋਂ ਨਾਲ ਹੀ ਉਤਰਦੇ ਸਾਰੇ ਦਾ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਬਣਾਏ ਆ। ਸੱਤਰ ਅੱਸੀ ਕਿਲੋਮੀਟਰ ਏਰੀਆ ਕੱਢ ਕੇ ਖੱਬੀ ਸਾਈਡ ਵੀ ਆ ਤੇ ਸੱਜੀ ਸਾਈਡ ਵੀ, ਦੇਖੋ ਕਿੰਨੇ ਸੋਹਣੇ। ਉਧਰੋਂ ਰੋਡ ਨਾਲ ਹੀ ਉਤਰਦਾ ਆ। ਸੋ ਦੇਖੋ ਜੀ ਵਾਸ਼ਰੂਮ ਵੀ ਇੰਨੇ ਸਾਫ਼ ਆ, ਕਿਆ ਹੀ ਬਾਤਾਂ, ਹਰ ਇੱਕ ਚੀਜ਼ ਆ। ਇਹ ਆ ਵੀ ਥੋੜ੍ਹਾ ਜਿਹਾ ਚੀਜ਼ ਖਾਣ ਪੀਣ ਵਾਲੀ ਐਕਸਪੈਂਸਿਵ ਆ ਥੋੜ੍ਹੀਆਂ ਜਿਹੀਆਂ, ਜਿੱਦਾਂ ਕਹਿ ਲਓ ਪਾਣੀ ਦੀ ਬੋਤਲ ਸੱਠ ਰੁਪਏ ਦੀ ਆ। ਤੇ ਦੇਖੋ ਗੱਡੀਆਂ ਕਿੰਨੀਆਂ ਰੁਕੀਆਂ ਆ। ਪਰ ਇਹ ਚੀਜ਼ ਬਹੁਤ ਵਧੀਆ ਲੱਗੀ, ਮੈਂ ਤੁਹਾਨੂੰ ਰਾਤ ਵੀ ਦਿਖਾਈ ਸੀ, ਮੈਂ ਕਿਹਾ ਚੱਲ ਤੁਹਾਨੂੰ ਦਿਨੇ ਵੀ ਦਿਖਾ ਦਿੰਦੇ। Food zone, magic food zone. ਲਓ ਜੀ, ਉਹ ਕੱਲਾ ਹੀ ਆ ਅੰਦਰ ਗੱਡੀ ਦੇ ਲੈ ਆਵਾਂ। ਸੇ ਜੱਟ ਹੁਣੀ ਇਕੱਲੇ ਕਹਿੰਦੇ ਅਸੀਂ, ਤੁਸੀਂ ਜਾਓ। ਮੈਂ ਕਿਹਾ ਆਪਾਂ ਇੱਦਾਂ ਕੱਲੀ ਛੱਡਣਾ, ਲੈ ਕੇ ਜਾਂਦੇ ਨਾਲ, ਨਿਆਣੇ ਨੂੰ ਛੱਡਣੀ ਆ। ਤੇ ਸੋ ਬਹੁਤ ਸੋਹਣੀ ਚੀਜ਼ ਆ, ਘੈਂਟ ਆ ਕੰਮ ਯਾਰ। ਕਹਿਣ ਦਾ ਭਾਵ ਆ ਵੀ ਆਨੰਦ ਬੰਨੇ ਪਏ ਆ। ਜਿਹੜੇ ਐਕਸਪ੍ਰੈਸ ਵੇ ਬਣਾਏ ਨਾ, ਜਿਹੜਾ ਕੋਈ ਆਇਆ ਜਾਂ ਕੋਈ ਆਊਗਾ ਨਾ, ਵਾਕਈ ਉਹ ਫੀਲ ਕਰੂਗਾ ਕਿ ਯਾਰ ਬਾਹਰਲੇ ਦੇਸ਼ਾਂ ਵਾਲੀ ਫੀਲ ਆਉਂਦੀ ਹੈ, ਜਿੱਦਾਂ ਦੁਬਈ ਦੇ ਰਸਤੇ ਆ ਨਾ, ਅਮਰੀਕਾ ਕੈਨੇਡਾ ਦੇ, ਇੱਦਾਂ ਇਹਨਾਂ ਨੇ ਮਤਲਬ ਆ ਆਊਟਲੈਟ ਜਿਹੇ ਬਣਾਏ ਆ ਬਾਹਰ ਖਾਣ ਪੀਣ ਵਾਲੀਆਂ ਚੀਜ਼ਾਂ। ਸੋ ਮਤਲਬ ਆਹ ਤੇ ਅਜੇ ਛੋਟਾ ਆ ਨਾ, ਜਿਹੜਾ ਮੈਂ ਰਾਤ ਦਿਖਾਇਆ ਸੀ ਨਾ ਤੁਹਾਨੂੰ, ਉਹ ਤਾਂ ਬਹੁਤ ਘੈਂਟ, ਬਹੁਤ ਵੱਡਾ ਸੀਗਾ ਉਹ ਤਾਂ। ਤੇ ਇਹ ਵੀ ਬਹੁਤ ਵਧੀਆ, ਹਰ ਇੱਕ ਚੀਜ਼ ਮਿਲ ਜਾਂਦੀ ਆ।
ਆ ਜਾਓ ਪੁੱਤ, ਦੋ ਮਿੰਟ ਜਾਈਏ। ਸੋ ਇੱਧਰ ਵਾਸ਼ਰੂਮ, ਵਾਸ਼ਰੂਮ ਵੀ ਵਧੀਆ ਵਧੀਆ ਬਣੇ ਆ।
ਹਾਂ, ਮੈਂ ਕਰ ਲਿਆ ਵਾਸ਼ਰੂਮ।
ਤੇ ਚਲੋ ਬਾਕੀ ਹੁਣ ਪਿੰਡ ਜਾ ਕੇ ਮਿਲਾਂਗੇ। ਸੋ ਦਿੱਲੀ ਲਾਗੇ ਆ ਗਏ ਆ, ਡੇਢ ਸੌ ਕਿਲੋਮੀਟਰ ਰਹਿ ਗਿਆ ਆ। ਆਗਰਾ ਰੋਡ ਹੈ, ਜਮਨਾ ਐਕਸਪ੍ਰੈਸ ਵੇ, ਤੇ ਸੌ ਕਿਲੋਮੀਟਰ ਰਹਿ ਬਸ ਪੁੱਤ, ਡੇਢ ਸੌ ਕਿਲੋਮੀਟਰ ਰਹਿ ਗਿਆ, ਚੱਲ ਜਾਣਾ। ਘੰਟੇ ਤੱਕ ਅਸੀਂ ਪਿੰਡ ਪਹੁੰਚ ਜਾਣਾ ਆ। ਘੰਟੇ ਤੱਕ ਨਹੀਂ, ਸ਼ਾਮ ਨੂੰ, ਸ਼ਾਮ ਨੂੰ ਪਹੁੰਚ ਜਾਣਾ ਆ। ਤੇ ਫਿਰ ਆਪਾਂ ਜਾ ਕੇ ਫਿਰ ਆਪਾਂ ਮਜ਼ੇ ਕਰਾਂਗੇ ਤੇ ਫਿਰ ਬੀਬੀ, ਦਾਦੀ, ਡੈਡੀ ਨਾਲ ਗੱਲਾਂ ਮਾਰਾਂਗੇ, ਹੱਸਾਂਗੇ, ਖੇਡਾਂਗੇ, ਠੀਕ ਆ?
ਸ਼ਾਮ ਨੂੰ ਪਹੁ- ਸ਼ਾਮ ਨੂੰ ਰੂਮ 'ਚ ਪਹੁੰਚ ਜਾਣਾ। ਹਾਂ,
ਹਾਂ, ਚੱਲ ਚੱਲ, ਓਹੋ, ਚੱਲ ਉੱਠੋ ਫੇ, ਉੱਠੋ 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 ਤਾਂ ਸਹੀ। ਨਹੀਂ ਜਾਂਦੇ? ਓਕੇ। ਲਓ ਜੀ, ਮਿਲਦੇ ਪਿੰਡ ਜਾ ਕੇ। ਕਰਦੇ ਹੁਣ ਉੱਥੇ ਜਾ ਕੇ ਵੀਡੀਓ, ਜੇ ਕਦੇ ਰੁਕਾਂਗੇ ਤੇ ਬਣਾਵਾਂਗੇ, ਨਹੀਂ ਤੇ ਜੇ ਪਿੰਡ ਰੁਕੇ ਤੇ ਫਿਰ ਪਿੰਡ ਹੀ ਬਣਾਵਾਂਗੇ।
ਪਿੰਡ ਨਹੀਂ ਜਾਣਾ। ਮੈਂ ਪਿੰਡ ਨਹੀਂ ਆਣਾ।
ਚੱਲ ਨਹੀਂ ਜਾਂਦੇ, ਨਹੀਂ ਜਾਂਦੇ ਫਿਰ। ਚਲੋ ਆਓ ਤਾਂ ਸਹੀ।
ਰੂਮ ਤੇ, ਰੂਮ ਤੇ।
ਓਕੇ, ਚਲੋ। ਲਓ ਆਓ, ਮਨਪ੍ਰੀਤ ਖੇਡ ਰਹੀ ਜਸਮਨ ਦੇ ਨਾਲ, ਪੈ ਗਈ ਜੱਫੀ। ਲਓ ਚਲੋ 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 ਚਲੋ। ਸੋ ਘੁੰਮੋ ਫਿਰੋ, ਜ਼ਿੰਦਗੀ ਦਾ ਆਨੰਦ ਲਓ। ਜ਼ਿੰਦਗੀ ਇੱਕ ਜਿਹੜੀ ਹੈ ਨਾ, ਇਹ ਬਹੁਤ ਘੈਂਟ ਆ। ਲਓ ਆਨੰਦ ਮੇਲੇ। ਚਲੋ ਬੈਠੋ ਬੈਠੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ?
ਹੈ ਕੀ ਕਹਿੰਦੇ? ਕੀ ਕਿਹਾ?
ਸਤਿ ਸ਼੍ਰੀ ਅਕਾਲ ਨੂੰ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਹਾਂ, ਅੱਛਾ, ਚਲੋ। ਨਹੀਂ ਚੱਲ ਰਿਹਾ ਆ ਸੰਗੀਤ, ਕਿਆ ਹੀ ਬਾਤ ਆ।
ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਓ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ।
ਮੈਂ ਤਾਂ ਹਵੇਲੀ ਰੁਕੇ ਸੀਗੇ ਤੇ ਉਧਰ ਸੰਗੀਤ ਵੀ ਚੱਲ ਰਿਹਾ, ਰਾਜਸਥਾਨੀ ਗਾਣੇ ਵੀ ਚੱਲਦੇ ਪਏ ਆ। ਕੋਲਡ ਡਰਿੰਕ ਲਈਏ ਇੱਕ ਅੱਧੀ, ਤੇ ਉਹ ਗੱਡੀ ਲੱਗੀ ਆ ਆਪਣੀ। ਪਤਾ ਤਾਂ ਦੇ ਦੇ ਕੋਈ ਵਧੀਆ ਜਿਹੀ ਚੀਜ਼। ਕੁਰ ਕੁਰਕਸ਼ੇਤਰ, ਕੁਰਕਸ਼ੇਤਰ। ਲਓ ਜੀ, ਤੈਨੂੰ ਰਾਜਸਥਾਨੀ ਸੰਗੀਤ ਸੁਣਾਉਣਾ ਉੱਥੇ ਜਾ ਕੇ। ਕਿਆ ਹੀ ਬਾਤ ਹੈ, ਆਨੰਦ ਮੇਲੇ ਵੱਜੇ ਪਏ ਆ। ਇਦਾਂ ਆ ਵੀ ਪੂਰਾ ਮਤਲਬ ਮੇਰੇ ਹਿਸਾਬ ਨਾਲ ਰਾਤ ਨੂੰ ਦਿਨ ਚੜ੍ਹਦੇ ਇੱਥੇ ਫਿਰ। ਗੱਲਬਾਤ ਹੈ ਕੋਈ। ਦੇਖੋ ਗੱਡ ਖਾਨਾ। ਬੀਬੀ, ਕੈਸੀ ਹੋ?
ਹਾਂ। ਬੱਲੇ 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 ਬੱਲੇ।
ਠੀਕ ਠਾਕ ਆ?
ਠੀਕ ਆ।
ਹੋਰ ਫੇ?
ਹਾਂ, ਚੰਗੀ ਯਾਤਰਾ ਹੋਈ।
ਹਾਂ, ਯਾਤਰਾ ਚੰਗੀ ਹੋ ਗਈ। ਨੀਂਦ ਚ ਆਇਆ ਹਲੇ ਹੈ? ਸੌਂ ਗਈ ਸੀਗੀ?
ਹਾਂ।
ਚੱਲ ਪੈ ਜਾ ਲੰਮੇ, ਸਵੇਰੇ ਮਿਲਦੇ ਤੈਨੂੰ। ਹੈਂ,
ਸ਼ੁਕਰ ਹੈ।
ਉਹ ਫੇਰ ਲਾਵਾਂਗੇ।
ਬਾਪੂ ਜੀ ਨੇ ਚੱਕਤਾ ਪਿੱਛੋਂ ਗੱਡੀ ਵਾਲਾ ਕੰਮ। ਇਹ ਇਹ ਨਾ ਕੀੜਾ ਬੜੀ ਦੇਰ ਦਾ ਹੈਗਾ, ਕੱਢ ਲਿਆ ਭਰਾਵਾ।
ਕੀ ਆ, ਕੀ ਆ?
ਸਾਡੇ ਦੇ ਲੋ ਸ਼ੌਂਕ ਹੈ ਨਹੀਂ, ਅਸੀਂ ਪੁਰਾਣੀਆਂ ਰੱਖੀਆਂ ਆ। ਇੱਧਰ ਰੱਖ ਲਈ ਭੈਣ, ਨਵੀਂ ਕੀਆ ਲੈ ਲਈ ਆ। ਲਓ, ਤੁਹਾਨੂੰ ਦਿਖਾਉਨੇ ਅੰਦਰੋਂ। ਹੈ ਤੇ ਗੱਡੀ ਤਾਂ ਸੋਹਣੀ ਆ।
ਦਿਹਾੜੀਆਂ ਲਾਉਣੀਆਂ ਕਿ ਬਾਪੂ ਨੇ ਮੁੜ ਕੇ ਆ।
ਦਿਹਾੜੀਆਂ ਤੁਸੀਂ ਆਪੇ ਹੀ ਲਾਉਨੇ ਆ ਫਿਰ ਹੁਣ ਤੁਸੀਂ, ਤੁਹਾਨੂੰ ਕਿਹੜਾ ਕੋਈ ਕਹਿੰਦਾ ਆ।
ਤੁਹਾਨੂੰ ਕਿਹੜਾ ਕਿਹਾ
ਲਓ ਜੀ,
ਏਦਾਂ ਮੰਮੀਆਂ ਨਹੀਂ ਨਾ ਨਵੀਆਂ ਹੋਰ।
ਚਲੋ ਜੀ, ਮੁਬਾਰਕਾਂ ਬਹੁਤ ਬਹੁਤ। ਉਹ ਕੋਈ ਸਹੇਲੀ ਸਹੂਲੀ ਵੀ ਕੋਈ ਕਰਨੀ ਹੁੰਦੀ, ਕੋਈ ਸੱਟ ਫੈਟ, ਉਹ ਤੇ ਨੰਬਰਾਂ ਦੇ ਚੱਕ ਨੰਬਰਾਂ ਦੇ ਚੱਕਰ 'ਚ ਤੇ ਦੁਨੀਆ ਫਿਰਦੀ ਆ। ਲਓ ਜੀ, ਕੀ ਆ ਗੱਡੀ ਲਈ ਹੈ ਡੈਡੀ ਨੇ ਦਫ਼ਤਰ ਆਪਣੇ ਜਿੱਦਾਂ ਲਾਉਣੀ ਆ ਅਫਸਰ ਦੇ ਨਾਲ ਤੇ ਨਾਲ। ਚਲੋ ਵਧੀਆ, ਗੱਡੀ ਤਾਂ ਤਾਂ ਸੋਹਣੀ ਆ।
ਆ ਕਰੇ ਨਾ ਉੱਤੇ ਲਾਉਣੀ ਮੈਨੂੰ ਤਾਂ ਕਰਕੇ।
ਲਓ, ਕੀ ਆ ਵਧੀਆ ਉਹਦਾ ਸੱਤ ਸੀਟਰ ਆ, ਜਿੱਦਾਂ ਵੱਡੀ ਗੱਡੀ ਆ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਫਿਰ ਮਾਰਕਾ ਲਾਓ ਬੰਦੇ ਕੋਲ।
ਕਿੰਨੇ ਡੈਡੀ, ਕਿੰਨੇ ਜੇ ਪਈ ਦੱਸੋ ਹਾਂ ਮਾੜਾ ਜਿਹਾ।
ਇਹ
ਹਾਂ,
ਉਹ ਮਸਾਂ ਇਹਦੇ ਖੁੱਲੀ ਇਹਦੇ
ਸਟਾਰਟ ਕਰਕੇ ਦਿਖਾਓ ਹਾਂ ਮਾੜੀ ਜੀ ਕਿ ਵੀ ਕਿੱਦਾਂ ਆਵਾਜ਼ ਵੂਜ ਕਿੱਦਾਂ ਦੀ ਆ,
ਆਵਾਜ਼ ਵੀ ਹੈ ਨਹੀਂ।
ਕੇ
ਦਿਖਾਓ ਹਾਂ। ਡੀਜ਼ਲ ਤੇ ਆ ਨਾ?
ਆਹੋ, ਪਾਣੀ ਤਾਂ ਮਹਿੰਗੀ ਆ।
ਦਿਖਾਓ ਹਾਂ ਮਾੜੀ ਜੀ।
ਇਹ ਨਹੀਂ ਰੱਖਣੀ ਕਿੰਨੀ ਹਾਂ, ਕਈ ਕੁਛ ਬੋਲਦਾ।
ਹੂੰ, ਨਵੀਂ ਨਵੀਂ ਚੀਜ਼ ਤੇ ਨਵੀਂ ਆ।
ਨਵੇਂ ਨਵੇਂ ਦੇ ਲਾ।
ਆ ਆ ਨਾ ਇਹਦਾ ਬਟਨ ਇੱਥੇ ਆਈ ਤਾਂ
ਪਤਾ ਮੈਨੂੰ ਬੈਕ ਤਾਂ ਨੂੰ ਕਰਕੇ ਪੈਂਦੀ ਆ।
ਆਹ ਦੇ ਥੱਲੇ ਕੈਮਰਾ ਲੱਗਿਆ ਹੁੰਦਾ।
ਚਲੋ ਸੋਹਣਾ ਹੈ ਜੀ, ਬਹੁਤ ਬਹੁਤ ਵਧੀਆ।
ਸਿਸਟਮ ਬਹੁਤ ਵਧੀਆ ਏ।
ਨਹੀਂ ਵਧੀਆ ਹੈ, ਵਧੀਆ ਚੀਜ਼ ਆ।
ਸਕੋਰਪੀਓ ਨਾਲੋਂ ਤਾਂ ਵਧੀਆ ਏ।
ਕਹੋਗੇ ਹੈਂ?
ਮੁਬਾਰਕਾਂ ਗੱਡੀ ਤੇ ਪੂਰੀ ਜਾਇਜ਼ਾ ਕਾਰ ਆ ਤੇ
ਓਕੇ ਆ ਰਿਪੋਰਟ, ਮਤਲਬ ਗੇੜੀ ਗੁੜੀ ਵੱਜ।
ਚੱਲ ਇਹ ਜਿਹੜੀ ਮਿਲੀ ਸਾਨੂੰ ਉਹਦਾ ਉਹਦਾ ਹੋ ਗਿਆ ਰਿਪੋਰਟ।
ਆਹੋ, ਸਾਨੂੰ ਤੇ ਕ- ਕਿੰਨੇ ਦੇਣੀ ਆ ਇਹ ਤੇ ਐਵੇਂ ਹੀ ਕਹਿ।
ਹਾਂ ਮਾਮਲਾ ਕੇਕ ਵੀ ਗੱਡੀ ਵਾਲਾ ਦਿੱਤਾ, ਕਹਿੰਦਾ ਕੱਟਣਾ ਯਾਰ ਕੇਕ ਗੱਡੀ ਤੇ।
ਲਓ ਜੀ, ਅੱਛਾ
ਇਹ ਤਾਂ ਪਹਿਲੇ ਠੂੰਗੇ ਮੂੰਹ ਮਾਰੇ ਚ ਤੇ
ਹਾਂ, ਗੱਡੀ ਤੇ ਰੱਖ ਕੇ ਕੱਟ।
ਇਹ ਸਵੇਰੇ ਸਵੇਰੇ ਕੇਕ ਚੱਲੂਗਾ।
ਸਵੇਰੇ ਸਵੇਰੇ ਚੱਲੂਗਾ।
ਲਿਆ ਫੇ ਮਾਸਾ ਉਹ ਚ ਪਾ ਕੇ
ਹਾਂ, ਘਰ
ਇਹਨੂੰ ਰੱਖ ਕੇ ਬੋਲ।
ਕੌਲੀ ਚ।
ਗੱਡੀ ਆਉਣ ਦੀ ਖੁਸ਼ੀ ਕੇਕ ਕੱਟ ਰਿਹਾ।
ਉਹ ਤੇਰੀ
ਕੋਈ ਨੀ, ਕੋਈ ਗੱਲ ਨੀ।
ਕੋਈ ਗੱਲ ਨਹੀਂ,
ਇੱਥੇ ਰੱਖੋ ਤੁਸੀਂ ਹੈ, ਗੁੱਸਾ ਕੋਈ ਨਹੀਂ ਕਰਨਾ।
ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਜੀ।
ਅਮਰ ਦਾ ਮੂੰਹ ਮਿੱਠਾ ਕਰਾਓ।
ਆਪਾਂ ਆਪਣੇ ਆਪੇ ਕਰ ਲਿਆ ਆ, ਕਰਾ ਉਧਰ ਵੀ।
ਉਹ ਆਪ ਹੀ ਕਰੀ ਜਾਂਦੇ ਆ। ਇਹ ਖਿੱਲਰ ਕੇ ਲੱਗਦਾ ਮੈਨੂੰ ਸਵੇਰੇ ਹੀ।
ਇਹ ਸਵੇਰੇ ਕੰਮ ਥੋੜਾ ਜਿਹਾ ਤਾਂ ਟਾਂ ਹੁੰਦਾ।
ਨਹੀਂ, ਉਹ ਸੁੱਚਾ ਹੀ ਆ, ਉਹ ਜਿਹੜਾ ਗੱਡੀ ਤੇ ਪਿਆ।
ਮੈਂ ਕਿਹੜਾ ਕੋ ਖਾਣਾ ਉਹਨੂੰ ਬਾਪੂ ਨੂੰ ਫਿਰ ਬਾਅਦ
ਗੱਡੀ ਨੂੰ
ਇਹ ਨਿਊ ਗੱਡੀ ਆਈ ਆ ਆਪਣੀ,
ਫੜਾ।
ਕੋਈ ਗੱਲ ਨੀ। ਮੈਂ ਚਮਚਾ
ਉਹ ਆਂਦਾ ਇੱਥੇ ਹੀ
ਉਹਦੀ ਆਉਣ ਦੀ
ਲਿਆਓ, ਚਮਚਾ ਅੰਦਰੋਂ
ਇਹਦਾ ਇਹਦਾ
ਖੁਸ਼ੀ ਕੇਕ ਕੱਟਿਆ ਜਾ ਰਿਹਾ।
ਚਮਚਾ ਲਿਆਓ, ਕੋਈ ਗੱਲ ਨਹੀਂ,
ਉਹ ਚਮਚਾ ਲਿਆ ਰਹੀ।
ਤੇ ਇਹ ਸਾਬੀ ਇਹਨਾਂ ਜਿਹੜਾ ਕੇਕ ਦੇ ਬਹੁਤ ਦੁਆਲੇ ਹੁੰਦਾ।
ਚਮਚੇ ਨਾਲ ਖਾਣਾ ਚਾਹੀਦਾ, ਕਰ ਦਿੰਦੇ ਆਂਗੇ।
ਉਹ ਮੈਂ ਤਾਂ ਗੁਰੂਆ ਖਾਣਾ ਹੀ ਨਹੀਂ ਆ।
ਹਾਂ, ਉਹ ਵੀਡੀਓ 'ਚ ਕਹਿ ਰਿਹਾ ਤੂੰ ਖਾਂਦਾ ਨਹੀਂ।
ਉਹ ਕੈਂਚੀ ਨਹੀਂ ਟੁੱਟੀ ਆ ਦੇ।
ਹੈ
ਕੈਂਚੀ ਨਹੀਂ, ਚਾਕਲੇਟ ਆ।
ਅੱਛਾ, ਚਾਕਲੇਟ ਉਹ ਲੱਗਦੇ ਨਹੀਂ ਆ ਕੈਂਚੀ ਨੂੰ।
ਚਾ ਨਹੀਂ, ਇਦਾਂ ਇਹ ਖਾਣ ਵਾਲੀ ਹੁੰਦੀ ਨਾ
ਕੈਂਚੀ ਲੈ
ਆ ਦਓ ਚਮਚੇ ਚਮਚੇ ਖਾਈਏ ਫੇ।
ਇਦਾਂ ਹੈ।
ਆਹ ਦੇਖਿਆ ਪੈ ਗਿਆ ਨਾ ਭੁੱਖੜ।
ਅੱਛਾ ਅੱਛਾ ਅੱਛਾ, ਇਹ ਮੈਂ
ਉਹ ਮਾਤਾ ਫੜਾ, ਬਾਪੂ ਦਾ ਮੂੰਹ ਮਿੱਠਾ ਕਰਾਈਏ, ਵੀਡੀਓ ਬਣਾਉਂਦੀ
ਹੂੰ।
ਉੱਥੇ ਵੀ ਕਰਾਇਆ ਸੀਗਾ, ਉੱਥੇ ਫੋਟੋ।
ਆ।
ਹਾਂ
ਬਣਾ ਵੀ ਵੀਡੀਓ।
ਪਾਓ
ਉੱਥੇ ਦੇ ਦਾਂ।
ਬੀਬੀ,
ਕੇਕ ਮਾੜਾ ਜਿਹਾ ਮਿੱਠਾ ਮਿੱਠਾ ਜਿਹਾ ਖਾਈਏ।
ਲਓ ਜੀ।
ਬੀਬੀ ਨੂੰ ਖਵਾਓ ਮਾੜਾ ਜਿਹਾ ਉੱਤੇ। ਆਵਾ ਤੇ ਜਾ ਬੀਬੀ ਨੂੰ ਖਵਾ ਕੇ ਆਓ।
ਮਾਤਾ, ਤੂੰ ਆਪਣਾ ਚਮਚਾ ਵੱਖਰਾ ਫੜਾ ਹੁਣ। ਤੂੰ ਖਾ ਲੈਂਦੇ ਝੂਠਾ ਇੱਕ ਦੂਜੇ ਦਾ।
ਬਾ ਬਹੁਤ
ਉਹ ਕਿਲਟਾ ਪੈਣੀਆਂ
ਏਦਾਂ ਨੀ ਰੱਖਣੀ, ਝੀਟ ਪੈ ਜਾਂਦੀ ਹੁੰਦੀ ਏਦਾਂ।
ਇਹ ਤੇ ਕੋਈ ਬੜੀ ਉਹ ਆ
ਉਹ
ਕੋਲੀ ਭਾਵੇਂ ਜਿੰਨੀ ਮਰਜ਼ੀ ਹੈ
ਬੀਬੀ, ਇਹੀ ਚਮਚਾ ਖਵਾ ਦਾਂ।
ਕੋਲੀ ਰੱਖ, ਰੱਖੋ ਹੀ ਨਾ ਉੱਥੇ, ਰੋਕੀ ਕੋਲੀ ਰੱਖਣੀ ਖਾਲੀ ਆ।
ਬਾਪੂ ਦਾ ਹੀ ਆ ਝੂ- ਝੂਠਾ ਕਹਿੰਦਾ। ਮਾਤਾ ਲੈ ਫੜ ਫੜ ਫੜ।
ਹੂੰ
ਚੱਲਣ ਦੇ ਹੀ ਆ।
ਬਸ ਕਰੋ, ਬਸ ਬਸ,
ਹੂੰ ਹੂੰ।
ਓਏ ਆ ਵੀ ਹੋਰ ਹੈ ਕੋਈ ਹੱਲ ਕੋਈ ਇਹਨਾਂ ਦਾ?
ਓਕੇ ਆ।
ਪੰਜ ਛੇ ਦਿਨ ਬੀਬੀ ਦਾ ਚੇਤਾ ਹੀ ਨਹੀਂ ਆਇਆ।
ਹੋਰ ਹੁਣ
ਉਹਲੇ ਭਰਾ ਆਪਣੇ ਰਿਸ਼ਤੇਦਾਰਾਂ ਨਾਲ ਗਿਆ ਸੀ ਨਾ।
ਹੋਰ ਇਹ ਗੱਲ ਤਾਂ
ਇੱਧਰ ਨੂੰ ਤਾਂ ਮੂੰਹ ਕਰ, ਕੀ ਗੱਲ ਆ?
ਲਓ ਜੀ।
ਨਾਰਾਜ਼ਗੀ ਹੋ ਗਈ ਕੋਈ ਸਾਡੇ ਨਾਲ?
ਨਹੀਂ ਨਹੀਂ, ਨਾਰਾਜ਼ਗੀ ਪਈ ਨਹੀਂ।
ਕਹ ਚੰਗਾ ਸਗੋਂ ਪੰਜ ਛੇ ਦਿਨ ਗਿਆ, ਸਿਰ ਨੂੰ ਰਮਾਨ ਆਇਆ ਮੇਰੇ ਨੂੰ ਮਾੜਾ ਜਿਹਾ।
ਸਹੀ ਗੱਲ ਹੈ,
ਗੱਡੀ ਦੀ ਰਿਕਵਰੀ ਹੋ ਗਈ ਆ ਹੁਣ। ਦੇਖ ਕੇਕ ਕਿੱਦਾਂ ਖਾਂਦੀ ਹੈ ਕਟਰ ਕਟਰ।
ਸਹੀ ਗੱਲ ਆ। ਰਾਤੀ ਬੀਪੀ ਮੇਰੇ ਮੈਂ ਜਲੇ ਆ ਕੇ ਮਿਲਿਆ ਨਾ, ਮੈਂ ਕਿਦਾਂ ਔਖਾ ਹੀ ਆ ਹਾਲ, ਬੀਪੀ ਬਹੁਤ ਵਧੀਆ ਆ।
ਹੈਂ। ਦੇਖ।
ਬੀਪੀ ਪਤਾ ਨਹੀਂ ਇਹ ਮੇਰੇ ਹਿਸਾਬ ਨਾਲ ਨਾ ਕਿਤੇ ਲੁੱਕ ਕੇ ਗਿਰੀਆਂ ਗੁਰੀਆਂ ਖਾਂਦੀ ਆ।
ਹਾਂ।
ਕਦੋਂ ਖਾਂਦੇ ਦੇਖੋ।
ਇਹਨੇ ਰਾਤ ਕਿਤੇ ਰੱਖੀਆਂ ਬੈੱਡ ਦੀ।
ਨਹੀਂ, ਗੇਮ ਤੇ ਹੈਗੀ ਕੋਈ।
ਉਹ ਨਹੀਂ ਪੁੱਤ, ਮੈਂ ਨੀ ਕੁਛ ਵੀ ਖਾਂਦੀ।
ਦਲਵੀਰੇ ਦੁਕਾਨ ਤੋਂ ਕੱਲ ਮੈਨੂੰ ਕਹਿੰਦੀ ਕਹਿੰਦੀ ਪਿਸਤਾ ਲਿਆ ਦੀ ਥੋੜਾ ਜਿਹਾ।
ਸੇਬ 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 ਖਾਧਾ ਸੇਬ।
ਦੇਖਿਆ
ਜਿਹੜਾ ਤੂੰ ਮੇਰੇ ਤੋਂ ਸਮਾਨ ਮੰਗਾਇਆ ਦਲਵੀਰੇ ਦੁਕਾਨ ਤੋਂ, ਕੀ ਲਿਆ ਦੀ ਮੈਨੂੰ ਚੋਰੀ ਚੋਰੀ।
ਤੂੰ
ਹਾਂ।
ਬੀਬੀ, ਸਤਿ ਸ੍ਰੀ ਅਕਾਲ ਕਹਦੇ ਸਾਰਿਆਂ ਨੂੰ।
ਹੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਰਾਵਾ ਸਾਰੇ ਚਾਹਣ ਵਾਲੇ ਕਹਿੰਦੇ ਕਹਿੰਦੇ ਬੀਬੀ ਦੇ ਵਲੌਗ ਤੁਸੀਂ ਕਿਉਂ ਮਿਸ ਕੀਤੇ ਆ
ਹਾਂ, ਆ ਕੇਕ ਖਾ ਲਓ।
ਕੇਕ ਖਾ ਲਓ।
ਬੀਬੀ ਦੇ ਬਿਨਾਂ।
ਇਹ ਕਾਹਦਾ ਕੇਕ ਆ ਭਲਾ, ਉਹ ਵੀ ਦੱਸ ਦੋ।
ਹਾਂ, ਗੱਡੀ ਲਿਆਂਦੀ ਜੀ ਨਵੀਂ।
ਨਵੀਂ।
ਹਾਂ ਭਰਾਵਾ, ਪੁੱਤ ਤੇਰਾ ਸ਼ੌਕੀਨ ਹੀ ਬੜਾ ਬੀਬੀ।
ਆਹ ਦੇਖ।
ਹੋਰ
ਉਹਦੀ ਨੀ ਗੇੜੀ ਮਿਸ ਹੋਣੀ ਚਾਹੀਦੀ ਸਾਡਾ, ਭਾਵੇਂ ਮੋਟਰਸਾਈਕਲਾਂ ਤੇ ਗੋਡਾ ਟੁੱਟ ਜੇ ਕੋਈ ਨਾ ਕੋਈ, ਉਹਦੀ ਗੇੜੀ ਨੀ ਮਿਸ ਹੋਣੀ ਚਾਹੀਦੀ।
ਸਹੀ ਗੱਲ ਆ, ਸਹੀ ਗੱਲ ਆ।
ਪੱਗ ਬੰਨ ਕੇ ਬੁੱਢੀਆਂ ਸਾਹਮਣੇ ਹਾਰਨ ਮਾਰਦਾ ਪਾ ਪਾ, ਕਹਿੰਦਾ ਹਟ ਜਾਓ ਪਰੇ, ਥੱਲੇ ਦੇ ਦਿਆਂਗੇ।
ਨਹੀਂ, ਤੁਸੀਂ ਵਿਆਹ ਨਹੀਂ ਜਾਂਦੇ?
ਵਿਆਹ ਬੀਬੀ ਮਾਹੌਲ ਚਾਲ ਨਹੀਂ ਲੱਗਣ ਦਿਆ ਯਾਰ ਕੋਈ ਅੱਜ। ਫੇਰ ਪੱਗੜ ਬੰਨ ਕੇ ਭੈਣ।
ਹਾਂ ਕੋਈ ਗੱਲ ਨਹੀਂ, ਵਿਆਹ ਹੀ ਵਿਆਹ ਕਹਿ ਦਾਂਗੇ, ਕਹਿਣਾ ਭਾ ਮਾਫ ਕਰੀ, ਕਹਿਣਾ ਮੈਂ ਰਾਤ ਯਾਰ ਲੇਟ ਹੋ ਗਿਆ।
ਓਦਾਂ ਘਰੇ ਜਾ ਕੇ ਸ਼ਗਨ ਦੇ ਆਵਾਂਗੇ।
ਹਾਂ ਜਾਵਾਂਗੇ ਘਰੇ, ਜਾਵਾਂਗੇ ਘਰੇ ਵੀ ਅਸੀਂ ਉਹਨਾਂ ਕੀ ਜਾਣਾ ਜਿੰਨਾ ਕਿ ਵਿਆਹ ਤੇ ਜਾਣਾ ਆ। ਕਿਉਂ ਬੀਬੀ, ਤੂੰ ਜਾਣਾ?
ਹੂੰ।
ਗੱਲ ਕਰ, ਤੂੰ ਜਾਣਾ ਤੇ ਤੈਨੂੰ ਲੈ ਜਾਣਾ ਨਾਲ। ਹੈਂ, ਕਿੱਥੇ ਸਹੇਲੀ ਤੇਰੀ, ਕਿੱਥੇ ਆ? ਏ ਸਹੇਲੀ ਕਿੱਥੇ ਤੇਰੀ?
ਕਿਹੜੀ?
ਇਹਦੀ ਸਹੇਲੀ ਕਿਹੜੀ?
ਮੰਮੀ
ਥੱਲੇ ਹੀ ਹੈ।
ਥੱਲੇ ਹੀ ਆ।
ਕਿੱਦਾਂ, ਠੀਕ ਆ? ਪੁੱਲ ਦੀ ਚੱਲਦੀ ਆ, ਸੈੱਟ ਰਹੀ ਕਿ
ਠੀਕ ਆ।
ਆਲਿਆ ਕਿੰਨੇ ਪਾਤਾ?
ਇਹ ਉਹ ਇੱਕ ਦਿਨ ਮੈਂ ਘਰੇ ਆਇਆ ਤੇ ਇੱਕ ਉਧਰ ਨੂੰ ਪਈ ਲੰਮੀ, ਇੱਕ ਇੱਧਰ ਮੂੰਹ ਕਰਕੇ ਪਈ। ਮੈਂ ਕਿਹਾ ਗੱਲਬਾਤ ਬਣੀ ਨਹੀਂ ਅੱਜ, ਲੱਗਦਾ ਝਗੜਾ ਹੋ ਗਿਆ ਕੋਈ।
ਕਦੋਂ?
ਇਹ ਵੀ ਸਹੀ ਰਹੀ ਤੇਰੇ ਨਾਲ ਕਿ ਕਿੱਦਾਂ?
ਕੱਲ ਪਰਸੋਂ।
ਨਹੀਂ, ਠੀਕ ਰਹੀ।
ਮੈਂ ਕਿਹਾ ਸਹੀ ਸਹੀ ਰਹੀ, ਮੈਨੂੰ ਲੱਗਦਾ ਕੋਈ ਬੋਲੀ ਚੱਲੀ ਆ ਤੇਰੇ ਨਾਲ।
ਹੋਰ
ਬੀਬੀ ਸਵਾਦ ਆ।
ਹੈਂ?
ਸਵਾਦ ਤਾਂ ਹੈ, ਕਿੰਨਾ ਪਾਤਾ?
ਤੂੰ ਕਿਹੜਾ ਛੱਡਣਾ, ਜਿਹੜਾ ਮਰਜ਼ੀ ਪੈ ਜੇ। ਖਾਣਾ ਤੂੰ ਕੁਟਰ ਕੁਟਰ ਕਰਕੇ।
ਲਓ ਜੀ, ਬੀਬੀ ਕੋਲ ਪਹੁੰਚ ਗਏ ਆ ਤੇ ਪਿੰਡ ਆਪਣੇ ਧੁੱਪ ਨਿਕਲੀ ਪਈ ਹੈ ਤਾਂ ਪਿੰਡ ਦਾ ਜਿਹੜਾ ਨਜ਼ਾਰਾ ਆ ਨਾ ਉਹ ਵੱਖਰਾ ਹੀ ਆ।
ਚੱਲ ਸ਼ਹਿਰ ਨੂੰ ਪੰਜ ਮਿੰਟ,
ਕੀ ਹੋਇਆ, ਸ਼ਹਿਰ ਕਿਉਂ ਜਾਣਾ?
ਕੰਮ ਇੱਕ ਛੋਟਾ ਜਿਹਾ।
ਤੇ ਆਨੰਦ ਆ ਪੂਰੇ। ਸਾਡਾ ਨਹੀਂ ਕਿਤੇ ਦਿਲ ਲੱਗਦਾ, ਸਾਡਾ ਆਪਣੇ ਪਿੰਡ ਹੀ ਦਿਲ ਲੱਗਦਾ।
ਧੁੱਪ ਚੜੀ ਆ।
ਕਿਉਂ ਬੀਬੀ?
ਅਬੇ ਮੈਨੂੰ ਹਿਸਾਬ ਨਹੀਂ ਆਉਂਦਾ ਵੀ ਤੁਸੀਂ ਲੈਂਟਰ ਉਹ ਪਾਇਆ ਜਿਹੜਾ ਐ ਨੂੰ ਜਿਹਦਾ ਮੂੰਹ ਸੀਗਾ।
ਮੈਂ ਬੜਾ ਜ਼ੋਰ ਲਾਇਆ, ਮੈਂ ਕਿਹਾ ਮੈਨੂੰ ਬੀਬੀ ਨੂੰ ਲਿਆਉਣ ਦੋ, ਇਹ ਬੀਬੀ ਨੀ ਮੰਨੀ, ਕਹਿੰਦੀ ਰਹਿਣ ਦੇ, ਅਸੀਂ ਜੋ ਆ ਗਏ ਆ, ਕਹਿੰਦੀ ਉਹ ਐਵੇਂ ਇੱਥੇ ਡਿੱਗੂਗੀ ਕਿਤੇ।
ਨਹੀਂ, ਉਹ ਨਹੀਂ ਕੱਲ ਜਾਣ ਦਿੱਤਾ ਕਦੇ ਕੋਈ ਨਹੀਂ।
ਇੰਨੇ ਪਕੌੜੇ ਚੱਲੇ, ਸਬਜ਼ੀਆਂ ਰੋਟੀਆਂ ਬਣੀਆਂ, ਲੋਕੀ ਸਾਰੇ ਮੈਨੂੰ ਨਾਲੇ ਖਾ ਵੀ ਜਾਣ ਨਾਲੇ ਗੱਲਾਂ ਵੀ ਕਰ ਜਾਣ।
ਪਕੌੜੇ ਮੈਂ ਖਾਧੇ ਨਹੀਂ।
ਕੀ
ਮੁੰਡਿਆ ਇੰਨਾ ਲੈਂਟਰ ਹੀ ਉਹਨਾਂ ਤੋਂ ਲੈਂਟਰ ਦਾ ਖਰਚਾ ਨਹੀਂ ਕੀਤਾ ਜਿੰਨਾ ਤੂੰ ਪਕੌੜਿਆਂ ਦੇ ਤੇ ਰੋਟੀ ਤੇ ਕਰਤਾ।
ਲੈ ਲੈ
ਮੈਂ ਕਿਹਾ ਲੈ ਯਾਰ, ਆਪਣਾ ਵਧੀਆ ਹੀ ਕਿ ਆਪਣੇ ਘਰ ਖਾਣਗੇ ਪਕੌੜੇ।
ਹੈ ਹੈ ਤਾਂ ਮਾੜਾ ਹੀ ਹਾਲ ਹੈ ਨਾ। ਤੇ ਕਹ ਤੁਸੀਂ ਖਾਣਾ ਖਾਓ, ਚੁੱਪ ਕਰਕੇ ਜਾਓ, ਤੁਰਦੇ ਫਿਰਦੇ ਨਜ਼ਰ ਆਓ।
ਲੋਕਾਂ ਦਾ ਵੀ ਤਾਂ ਖਾਓ।
ਜਿਹੜਾ ਇਦਾਂ ਕਹਿੰਦਾ ਨਾ, ਉਹਨੂੰ ਕਹਾ ਵੀਰ ਪਕੌੜੇ ਖਾ, ਚੱਲ ਮੇਰਾ ਭਰਾ ਤੂੰ ਪਕੌੜਿਆਂ ਵਾਲਾ ਹੀ ਆ।
ਚੱਲ ਬਸ।
ਹਾਂ, ਤੇਰਾ ਲੈਂਟਰ।
ਨਾਲੇ ਬੀਬੀ ਖਾ ਵੀ ਗਏ ਤੇ ਨਾਲੇ ਮੈਨੂੰ ਕਹਿੰਦੇ ਤੂੰ ਐਵੇਂ ਇੰਨਾ ਖਰਚਾ ਵਧਾ ਤਾ ਕਿ ਤੇਲ ਦਾ ਪੀਪਾ ਲੱਗ ਗਿਆ, ਤੂੰ ਪਕੌੜੇ ਬੜੇ ਕੱਢ ਲਏ, ਰੋਟੀਆਂ ਬਣਾ ਲਈਆਂ।
ਕੌਣ? ਨਹੀਂ, ਕੌਣ ਕੌਣ ਖਾਵੇ?
ਆੜੇ ਨਾਲ ਗੱਲਾਂ ਕਰੀ ਜਾਣ।
ਕੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੇਰਾ ਨਾ ਸੱਚੀ ਦੱਸਾਂ, ਮੇਰਾ ਉੱਥੇ ਮਾਸਾ ਦਿਲ ਨਹੀਂ ਲੱਗਿਆ। ਮੈਂ ਕਿਹਾ ਮੈਂ ਕਿਹੜੇ ਵੇ
ਮੇਰਾ ਕਿਹੜਾ ਲੱਗਾ, ਮੈਂ ਪੁੱਛਦੀ ਰਹੀ, ਪੁੱਛ ਲੈ।
ਹਾਂ ਪੁੱਛਿਆ ਮੰਮੀ ਨੂੰ, ਇਹ ਤੇਰਾ ਹਾਲ ਚਾਲ ਪੁੱਛਦੀ ਰਹੀ ਸੱਚੀ ਤੇ।
ਮੈਂ ਪੁੱਛ ਲੈ, ਪੁੱਛ ਮੈਂ ਪੁੱਛ ਲੈ, ਮੈਂ ਕਿਹਾ ਮਾਮਾ ਦਾ ਫੋਨ ਆਇਆ, ਪੁੱਛ ਲੈ।
ਹਾਂ,
ਇਹ ਕਿਸੇ ਵੇਲੇ ਬੋਲਦੀ, ਕਿਸੇ ਵੇਲੇ ਬੋਲਦੀ ਨਹੀਂ, ਕੀ ਕਰਾਂ?
ਇਹਦਾ ਆਹ ਹੀ ਤੇ ਗੱਲ ਆ।
ਇਹੋ ਤਾਂ ਗੱਲ ਹੈ।
ਮੈਨੂੰ ਲੱਗਦਾ ਇਹਨੇ ਤੈਨੂੰ ਬੁਲਾਇਆ ਬੁਲਾਇਆ ਨਹੀਂ ਉੱਥੇ, ਇਹਨੇ ਤੈਨੂੰ ਨਹੀਂ ਨਾ ਬੁਲਾਇਆ ਮੇਰੇ ਤੋਂ ਬਿਨਾਂ।
ਬੰਦੇ ਇਹ ਨਹੀਂ ਨਹੀਂ ਤਾਂ ਮੈਨੂੰ ਤੇਰੇ ਨਾਲ ਗੱਲ ਕਰਾਉਣ ਦੀ ਮੈਨੂੰ ਹੈ ਨਾ।
ਮੈਂ ਨਾ ਸੱਚ ਬੀਬੀ ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਕਰਾ ਦੇ, ਆਪ ਮੰਮੀ ਲਾ ਲੈਂਦੀ ਸੀ ਫੋਨ।
ਹਾਂ, ਇਹ ਕਿੱਥੇ, ਇਹ ਤਾਂ ਪੰਪਲ ਦੀ ਵੀ ਨਹੀਂ ਹੁੰਦੀ ਗੱਲ।
ਕਹਿੰਦੀ ਉਹ ਸੌਂ ਗਈ ਆ। ਕਹਿੰਦੀ
ਨਹੀਂ, ਰਾਤ ਬਾਰਾਂ ਵਜੇ ਤੂੰ ਫੋਨ ਕੀਤਾ, ਉਹਲੇ ਜਾਗਦੀ ਸੀ ਬੇਬੇ
ਆ
ਕਿਉਂ ਜਗੜ ਮੈਂ ਉਹ ਮੈਂ ਤਾਂ ਨੀਂਦ ਹੀ ਨਹੀਂ ਹੁੰਦੀ।
ਬਾਰਾਂ ਵਜੇ ਰਾਤ।
ਆ ਤੂੰ ਮੇਰੀ ਗੱਲ ਤੇ ਕਰਾਉਂਦੀ ਮੇਰੀ ਬੀਬੀ ਨਾਲ। ਮੈਂ ਸੱਚੀ ਮੈਂ ਕਿਹਾ ਮੇਰੀ ਮੰਮੀ, ਮੈਂ ਮੈਂ ਨਾ ਕੱਲ ਮੈਂ ਕਿਹਾ, ਮੈਂ ਪਰਸੋਂ
ਹਾਂ, ਮੈਂ ਮੈਂ ਆਖਾਂ, ਮੈਂ ਕਿਹਾ ਮੈਂ ਕਿਹਾ ਇਹਨੇ ਇੰਨਾ ਨਹੀਂ ਸੋਚਿਆ ਵੀ ਚੱਲ ਮੈਂ ਗੱਲ ਕਰਾ ਦਿੰਦੀ ਹਾਂ।
ਪਰਸੋਂ ਮੈਂ ਕਿਹਾ, ਮੈਂ ਕਿਹਾ ਮੇਰੀ ਬੀਬੀ ਨਾਲ ਗੱਲ ਕਰਾਈ, ਉਹ ਕਹਿੰਦੀ ਹੁਣ ਉਹ ਸੁੱਤੀ ਨੂੰ ਉਠਾ ਲੈਣਾ ਕੀ ਆ, ਆ ਇਦਾਂ ਕਰਦੀ
ਹਾਂ, ਦੇਖਿਆ ਕਿੱਦਾਂ ਕਰਦੀ ਹੈ ਇਹ, ਬੜਾ ਬਹੁਤ ਇੰਨੀ ਇੰਨੀ ਘੋਲ ਕਰ ਘੋਲ ਨਹੀਂ ਜਾਣ ਕੇ ਕਰਦੀ ਹੈ।
ਜਾਣ ਕੇ।
ਦੁਖੀ ਵੀ ਬੜਾ ਮਗਰੋਂ ਤੇਰੇ ਕੀਤਾ ਮੈਂ ਇਹਨੂੰ ਓਦਾਂ, ਬਹੁਤ ਦੁਖੀ ਕੀਤਾ ਇਹਨੂੰ ਤੇਰੇ ਮਗਰੋਂ ਮੈਂ।
ਹੈਂ ਦੁਖੀ ਕੀਤਾ ਬੀਬੀ ਇਹਨੇ? ਦੱਸ ਸੱਚੀ ਦੱਸੀ।
ਕੀ ਤੈਨੂੰ ਤੋਂ ਕੀਤਾ ਨਹੀਂ
ਨਹੀਂ ਕਹਿੰਦੀ ਤੂੰ ਮੈਂ ਇਹਨੂੰ ਕੀਤਾ ਕਹਿੰਦੀ।
ਇਹ ਨਾ ਨਾ ਮੈਨੂੰ ਦੁਖੀ ਇਹਨੂੰ ਕੀ ਕਰਨਾ, ਇਹ ਆਪਣੇ ਆਪ 'ਚ ਆਪਣੇ ਮਗਰ ਰਹਿੰਦੀ ਹੈ।
ਆਹੋ, ਇਹ ਜਿੱਦਾਂ ਰਹਿੰਦੀ ਮਜੇ ਜੇ ਚ ਆਪਣੇ, ਹਨਾ,
ਹਾਂ, ਆਪਣੇ ਮਜ਼ੇ 'ਚ ਰਹਿੰਦੀ, ਆਪਣੀ ਮਰਜ਼ੀ 'ਚ ਰਹਿੰਦੀ ਹੈ।
ਤੇਰਾ ਨਹੀਂ ਇਹ ਸੋਚਦੀ ਹਨਾ।
ਸੋਚਣਾ ਇਹਨੇ ਮੇਰਾ, ਕਹਿੰਦੀ ਕਿਹੜੀ ਘੜੀ ਜਾਵੇ ਇਹ।
ਆਇਓ ਨਾ ਬੀਬੀ ਨਾ, ਤੇਰੇ ਨਾਲ ਬੀਬੀ ਮੈਂ ਤੈਨੂੰ ਕੀ ਦੱਸਾਂ ਕਿ ਆ ਕਿਹੜਾ
ਕੱਲ ਮੇਰਾ ਭਤੀਜਾ ਆਇਆ ਹੈਗਾ।
ਭਤੀਜੇ ਆ ਗਏ, ਭਤੀਜੇ ਆ ਗਏ।
ਕਿਹੜਾ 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 ਭਤੀ
ਭਤੀਜੇ ਦੀ ਓਏ, ਭਤੀਜੇ ਦੀ ਮੈਂ ਚੰਗੀ ਤਸੱਲਾ ਕਰਕੇ ਕੱਲੀ।
ਕੀ ਕਿਹੜਾ ਭਤੀਜਾ ਸੀ ਬੀਬੀ, ਕਿਉਂ ਨਹੀਂ, ਕੀ ਹੋਇਆ?
ਨਿੱਕਾ।
ਕਹਿੰਦਾ ਵੀਡੀਓ ਮੈਂ ਦੇ ਦੇਣਾ, ਮੈਂ ਦੇਖਿਆ ਕਰੋ, ਪਰਵਾਹ ਕਿਸੇ ਦੀ ਨਹੀਂ ਮੈਨੂੰ ਹੁਣ ਤੁਹਾਡੀ। ਸਾਹਮਣੇ ਕਿਹਾ ਤੇ ਉਹ ਤਾਂ ਵਿਚਾਰੇ ਬੜੇ ਚੰਗੇ ਆ, ਉਹ
ਹਾਂ ਨਹੀਂ ਨਹੀਂ, ਉਹ ਕਿਹੜਾ ਕੁਛ ਕਹਿੰਦੇ ਆ
ਨਾ ਨਾ, ਉਹ ਨਹੀਂ, ਉਹ ਵਿਚਾਰੇ
ਬੇਬੇ ਕਰਕੇ।
ਨਾ ਬੀਬੀ ਬਦਮਾਸ਼ੀ ਦੱਸਦੀ ਆ।
ਇਹ ਬ- ਉਹ ਬਹੁਤ ਭਲੇ ਮਾਨਸ ਨੇ।
ਹਾਂ ਉਹ ਤੇ ਬੋਲ ਨਹੀਂ, ਵਧੀਆ ਬੰਦੇ ਇਹ ਇਹ ਜਾਣ।
ਮੇਰੇ ਭਤੀਜੇ ਬਹੁਤ ਭਲੇ ਮਾਨਸ ਆ। ਇੰਨਾ ਸ਼ੁਕਰ ਕਰ ਉਹਦਾ, ਇੰਨੀਆਂ ਵਿਚਾਰੇ ਕੁੜੀ ਵੀ ਨਾਲ ਹੀ ਸੀਗੀ, ਵਿਆਹ ਗਏ ਸੀ ਗਾਂਹ ਕਿਤੇ।
ਹਾਂ ਅੱਛਾ,
ਬਸ ਉਹ ਕਥਾ ਸ਼ੁਰੂ ਹੋਈ ਤੇ
ਤੇ ਫਿਰ
ਇਹ ਲੜੀ ਲੁੜੀ ਤੇ ਨਹੀਂ ਉਹਨਾਂ ਨਾਲ
ਇਹ ਬਥੇਰਾ ਕੁਛ ਕਹਿੰਦੀ ਆ।
ਕਹਿੰਦੀ?
ਮੈਂ ਮੈਂ ਕਿਹਾ, ਮੈਂ ਚੱਲ ਅਹ ਠੰਡਾ ਪਿਲਾਤਾ ਇਹਨੇ।
ਹਾਂ
ਮੈਂ ਖਰੇ ਹੁਣ ਨਹੀਂ ਵੀ ਉਹਨਾਂ ਨੇ ਨਾ ਮਨਾ ਕੀਤਾ।
ਹਾਂ।
ਮੈਂ ਕਿਹਾ ਕਦੀ ਇਹ ਚਾਹ ਦਾ ਇੰਨਾ ਰੌਲਾ ਪਾਇਆ, ਫਿਰ ਮੈਂ ਕਿਹਾ ਚਾਹ ਬਣਾ ਲੈ, ਤੂੰ ਬਣਾ ਉੱਠ ਕੇ, ਤੂੰ ਬਣਾ।
ਓਹੋ ਦੇਖ
ਉਹਦੇ ਉਹਦੇ ਸਾਹਮਣੇ ਇੰਨਾ ਮੇਰੀ ਬੇਇੱਜ਼ਤੀ ਕਰੀ ਜਾਵੇ।
ਆਖੇ ਲੱਗ ਜਾ, ਮੈਂ ਤੈਨੂੰ ਦੱਸਾਂ ਨਾ ਇਦਾਂ ਕਰਿਆ ਕਰ। ਇਦਾਂ ਮੇਰੀ ਬੀਬੀ ਨੂੰ ਕੀਤਾ ਮਗਰ
ਉਹ ਨਹੀਂ, ਉਹ ਕਹਿੰਦੇ ਹੁਣ ਵੀ ਖਰੇ ਇਹਦੇ ਨਾਲ ਏਦਾਂ ਹੀ ਕਰਦੀ ਹੈ ਇਹ।
ਇਹ ਇਹ ਜ਼ਿਆਦਾ ਕਰਨ।
ਉਹਨਾਂ ਨੂੰ ਸਾਰਾ ਪਤਾ ਹੈ।
ਮੇਰੀ ਗੱਲ ਸੁਣ,
ਇਹ ਇਹ ਤਾਂ ਉਹਨਾਂ ਦੇ ਆਏ ਗਏ ਤੇ ਜ਼ਿਆਦਾ ਹੀ ਭੁੜਕਦੀ ਆ।
ਜਾਂ ਮੈਂ ਜ਼ੋਰ ਆਪਣਾ ਦੱਸਣੀ ਆ ਉਹਨਾਂ ਨੂੰ, ਮੈਂ ਡਰਦੀ ਨਹੀਂ ਨਾ।
ਜ਼ੋਰਦਾਰ ਦੀ ਨਹੀਂ ਸਮਾਂ ਤੇ ਉਹਨਾਂ ਦੇ ਸਾਹਮਣੇ।
ਜ਼ੋਰ ਤੁਹਾਡਾ ਉਦੋਂ ਦਾ ਮਜਮਾ ਲੱਗਾ ਨਹੀਂ ਨਾ ਹੋਣਾ, ਤੁਹਾਡਾ ਦਿਲ ਤਾਂ ਨਹੀਂ ਲੱਗਣ ਦਿਆ ਵੀ ਸਾਲੀ ਮਹਿਫਲ ਵੱਜੀ ਨਹੀਂ।
ਨਹੀਂ ਨਹੀਂ, ਉਧਰ ਨਹੀਂ ਨਹੀਂ, ਉਧਰ ਇਹ ਉਹਨਾਂ ਦੇ ਸਾਹਮਣੇ ਸਮਾਂ ਨਹੀਂ ਚੰਗਾ ਬੋਲਣਾ ਚਾਹੀਦਾ।
ਹਾਂ
ਇਹ ਮੈਨੂੰ ਇੰਨਾ ਬੋਲੀ, ਇੰਨੀ ਬੋਲੀ ਕੁਛ, ਜਾ ਬੜਾ ਚਾ, ਜਾ ਬੜਾ ਚਾ ਬਹੁਤ।
ਏਦਾਂ ਕਰਦੀ ਆ। ਮੈਂ ਆ ਗਿਆ ਬੀਬੀ ਤੇਰੇ ਕੋ, ਆ ਤੇਰਾ ਪੋਤਾ ਆ ਗਿਆ, ਲਵ you.
ਮੈਂ ਮੈਂ ਪੁੱਤ ਮੈਂ ਤਾਂ ਤੈਨੂੰ ਬਹੁਤ ਮੈਂ ਹੁਣ
ਪਤਾ ਗੱਲ ਕੀ ਕਾਕੇ?
ਹਾਂ
ਕਿਸੇ ਵੇਲੇ ਦੱਸਦੀ ਬੜੇ ਜਿਹਾ ਬੋਲਦੀ, ਮੈਂ ਨਾ ਸੁਣਦਾ ਨਾ ਹੋਰ ਆ।
ਹੁਣ ਇਹਨੂੰ ਸੁਣੇਗਾ ਤਾਂ ਕਿ ਮੇਰਾ ਮਾੜਾ ਹੀ ਬੋਲ ਲੱਭਣਾ ਆ।
ਦੇਖਿਆ, ਸੁਣਿਆ, ਤੈਨੂੰ ਸੁਣਾਉਣਾ ਨਹੀਂ ਚਾਹੀਦਾ।
ਇੰਨਾ ਸਪੀਕਰ ਨਹੀਂ ਨਾ ਵੱਜਦਾ ਮੇਰਾ। ਨਹੀਂ, ਉਹ ਮੇਰਾ ਇੰਨਾ ਸਪੀਕਰ ਨਾ ਵੱਜਦਾ ਜਿੰਨਾ ਆ ਵੱਜਣ ਡਿਆ ਇਧਰੋਂ, ਤਾਂ ਕਰਕੇ ਫਿਰ ਏਦਾਂ ਲੱਗਦੀ ਨਾ ਆਵਾਜ਼ ਮੇਰੀ।
ਹੈਂ?
ਕੀ ਬਾਈਲਾ
ਕਹਿੰਦੀ ਕਹਿੰਦੀ ਤੇਰੇ ਜਿੰਨਾ ਉੱਚਾ ਨਹੀਂ ਮੇਰੇ ਤੋਂ ਬੋਲ ਹੁੰਦਾ।
ਨਾ ਜਿਹੜਾ ਫੋਨ ਆਉਂਦਾ ਉਹਲੇ ਉਹਲੇ ਸਾਹ ਨਹੀਂ ਲੈਂਦੀ ਇਹ।
ਹੂੰ, ਉਹ ਉੱਥੇ ਆਵਾਜ਼ ਕਦੋਂ ਕਦੋਂ ਤੇ ਉਹ ਤਾਂ ਫੇਰ ਹੁੰਦਾ ਹੀ ਏਦਾਂ ਹੀ।
ਜਦੋਂ ਫੋਨ ਕੋਈ ਆਵੇ ਉਹ ਤਾਂ ਫਿਰ ਉਹਨੇ ਦੇਖੀ ਇੰਨੀ ਚਲਾਕੋ ਹੈ ਇਹ, ਬੜੀ ਚਲਾਕੋ ਹੈ, ਬਹੁਤ ਚਲਾਕੋ ਤੇਰੀ ਮਾਂ।
ਪਤਾ ਕੀ ਅਮਰਤ, ਉਹ ਆਏ ਹਨਾ, ਉਹ ਮੇਰਾ ਮੇਰੀ ਸੁਣ ਓਏ,
ਤੇਰੀ ਮਾਂ ਨਾ ਬਹੁਤ ਚਲਾਕ।
ਬੀਬੀ ਆਹ ਗੱਲਾਂ ਸੁਣਨ ਨੂੰ ਨਾ ਮੈਂ ਸੱਚੀ ਦੱਸਾਂ,
ਤੂੰ
ਹੈਂ, ਜੀ ਨੀ ਲੱਗਦਾ
ਦੁਨੀਆ ਤੇ ਦੁਨੀਆ ਤੇ ਜਿੱਥੇ ਮਰਜ਼ੀ ਜਾਓ, ਚਲੋ ਮਹਾਰਾਜ ਦਾ ਦਰ ਆ, ਪਾਤਸ਼ਾਹ ਦਾ।
ਪਤਾ ਮੈਨੂੰ, ਮੇਰਾ ਤਾਂ ਜੀ ਨਹੀਂ ਲੱਗਦਾ,
ਆਏ ਆ ਪੈ ਗਈਆਂ ਜੱਫੀਆਂ ਆ ਗਏ।
ਮੇਰਾ ਨਹੀਂ, ਮੇਰਾ ਜੀ ਨਹੀਂ ਲੱਗਦਾ, ਸੌ ਸੌ ਲੱਗੇ ਤਾਂ ਹੋਰ ਕਹਿੰਦੇ ਥੋੜਾ ਮੇਰੇ ਲਾਗੇ ਕਿ ਰਾ- ਰਾਤ ਮੈਂ ਇੰਨੇ ਦਿਲ ਤੇ ਇਹ ਇੰਨਾ ਨਹੀਂ ਚੱਲਦਾ ਹੋਊ, ਇਹਦਾ ਪਤਾ ਲਵਾਂ।
ਨਹੀਂ ਤੇ ਕੱਲੀ ਸੌਣੀ ਸੀ ਮੇਰੇ ਬਿਨਾ।
ਇਹ ਪੁੱਛਦੀ ਵੀ ਨਹੀਂ ਸੋਨਾ ਤਾਂ ਇਹਦਾ ਕਿਤੇ ਰਹਿ ਗਿਆ, ਤਾਂ ਐਡੀ ਐਡੀ ਡੁਗਰੀ ਹੈ ਹੋ ਗਈ ਹੈ।
ਕਿਉਂ ਪੁੱਛਾਂ, ਕਿਉਂ ਪੁੱਛਾਂ ਮੈਂ, ਕਿਉਂ ਪੁੱਛਾਂ? ਨਹੀਂ ਪੁੱਛਦੀ ਮੈਂ,
ਲਓ
ਕਿਉਂ ਨਹੀਂ ਪੁੱਛਣਾ ਤੇ ਹੋਰ ਕਿਹਨੂੰ ਪੁੱਛਣਾ? ਹਾਂ,
ਲੱਗ ਗਿਆ ਰੋਣ।
ਨਹੀਂ ਪੁੱਛਣਾ ਹੀ ਨਹੀਂ। ਤੇ
ਹਾਏ ਸਿਰ ਦੁਖਣ ਲੱਗ ਪੈਂਦਾ।
ਨਾ ਨਾ ਬੋਲ ਨਾ ਉੱਚੀ, ਅਜੇ ਟਰਬੋ ਗਰਮ ਹੋ ਜਾਣੀ ਆ, ਨਾ ਬੋਲ।
ਮੈਂ ਤਾਂ ਭਤੀਜੇ ਮੈਂ ਤਾਂ ਕਿਹਾ ਸੀ, ਮੈਂ ਤਾਂ ਕਿਹਾ ਸੀ ਭਤੀਜੇ ਇਹਦੇ ਨੂੰ, ਮੈਂ ਕਿਹਾ ਲੈ ਜਾਓ ਭਰਾਵਾ ਇਹਨੂੰ ਕਿਤੇ, ਉਹ ਖੜਦੇ ਹੀ ਨਹੀਂ।
ਨਹੀਂ, ਗਰਮੀ ਨਹੀਂ ਹੁੰਦੀ। ਠੀਕ ਹੈ, ਇਹ ਝੂਠ ਬੋਲਦੀ ਹੈ, ਝੂਠ ਬੋਲਦੀ ਆ। ਉਹ ਤਾਂ ਉਹ ਤਾਂ ਕਹਿੰਦੇ ਬੈਠ ਗੱਡੀ 'ਚ।
ਆਹ ਦੇ
ਹੈਂ, ਇੰਨੀ ਚਲਾਕੋ ਹੈ ਇਹ, ਇਹ ਬਹੁਤ ਚਲਾ- ਮੇਰੇ ਮੈਂ ਦੇ ਲਾ ਬਾਰ ਬਾਰ ਕਹਿ ਕੇ ਗਏ ਫੇਰ ਭੂਆ ਆਵੀਂ ਜ਼ਰੂਰ, ਭੂਆ ਆਵੀਂ, ਉਹਨਾਂ ਦੇ ਭੋਗ ਤੇ ਆਵੀਂ ਆਵੀਂ।
ਦੇ ਲਾ ਹੁਣ ਸਾਗ ਚ, ਹੁਣ ਸਾਗ ਲੈ ਆਂਦਾ ਪਰ
ਉਹ ਉੱਤੋਂ ਉੱਤੇ ਹੀ ਕਹਿੰਦੇ ਆ, ਕੋਈ ਨਹੀਂ ਕਹਿੰਦਾ। ਉਹ ਕੁਲਦੀਪ ਕੌਰ ਹੀ ਆ ਉਹ ਬੈਠੀ।
ਹੈਂ, ਕਹਿੰਦੇ ਕਿਉਂ ਨਹੀਂ ਕਹਿੰਦੇ? ਕਹਿੰਦੇ ਜਾਮ ਦਿੰਦੇ ਆ ਉਹ।
ਇਹ ਦੇ ਕਹ ਤੇਰੇ ਭਤੀਜਿਆਂ ਵਰਗੇ ਨਹੀਂ ਹੈਗੇ।
ਆਹੋ, ਇਹ ਨੀ ਤੇਰੇ ਭਤੀਜੇ ਕਦੇ ਫੋਨ ਵੀ ਨਹੀਂ ਕੀਤਾ ਉਹਨਾਂ ਨੇ।
ਲੈ ਮੇਰੇ ਭਤੀਜੇ,
ਤੇ ਭਾਵਾਂ ਕਹਿੰਦਾ ਦੇਖ ਭੂਆ ਜੀ, ਅਸੀਂ ਜਾਣਾ ਤਾਂ ਸਿੱਧੇ ਚੱਲ ਜਾਣਾ। ਕਹਿੰਦਾ ਗਾੜੀ ਖਰੇ ਲੈਂਟਰ ਪੈਣੇ, ਅਸੀਂ ਉੱਤੋਂ ਦੀ ਆਏ ਹੋ ਕੇ।
ਤੇ ਮੇਰੇ ਭਤੀਜੇ, ਮੇਰੇ ਭਤੀਜੇ ਘੱਟ ਨੇ ਕਿ ਮੇਰੇ ਘੱਟ ਲੱਗਦੇ ਆ?
ਆ ਆ ਸਵਾਹ ਤੇ ਖੇ ਨਾਲੇ ਹੈ ਗੱਲਾਂ ਵਾ।
ਦੇਖੀ ਹਾਂ, ਦੇਖ ਲੈ, ਮੈਂ ਨਹੀਂ ਕਹਿੰਦੀ, ਤੇਰਾ ਮੁੰਡਾ ਕਹਿੰਦਾ, ਮੈਂ ਨਹੀਂ ਕਹਿੰਦੀ, ਤੇਰਾ ਮੁੰਡਾ।
ਡਰ ਗਈ ਕਿ ਨਹੀਂ? ਕਹਿ ਕੇ ਦੇਖ ਲੈ।
ਕਹਿੰਦੀ ਕਹਿ ਕੇ ਦੇਖ ਲਾ, ਆ ਦੇਖ ਲਾ,
ਕਿਉਂ ਤੂੰ ਮੈਂ ਤੇਰਾ ਮੈਨੂੰ ਡਰ ਪਿਆ?
ਡਰ ਨਹੀਂ ਪਿਆ, ਮੈਂ ਡਰ ਹੀ ਜਾਨੀ।
ਮੈਂ ਡਰਦੀ ਡੁਰਦੀ ਹੈ ਨਹੀਂ ਕਿ ਕਿਉਂ ਡਰਾਂ ਮੈਂ?
ਆ ਆ ਗਿਆ, ਆ ਗਿਆ ਪੋਤਾ ਤੇਰਾ।
ਨਹੀਂ, ਕਿਹੜੀ ਗੱਲ ਤੋਂ ਡਰਾਂ ਮੈਂ?
ਟਰਾ ਪਰਵਾਹ ਨਹੀਂ ਕਰਨੀ ਬੀਬੀ।
ਨਹੀਂ ਡਰ
ਅੱਜ ਮੈਨੂੰ ਥੋੜੀ ਜਿਹੀ ਕਾਹਲੀ ਆ, ਮੈਂ ਜਾਣਾ ਵਿਆਹ ਤੇ, ਉਹ ਮੁੰਡੇ ਦੇ ਸ਼ਗਨ ਦੇ ਕੇ ਆਉਣਾ ਜ਼ਰੂਰੀ ਆ ਉਹ ਤੇ ਜ਼ਰੂਰੀ।
ਜ਼ਰੂਰੀ ਜ਼ਰੂਰੀ ਆ ਨਾ ਤਰਲੇ ਕਾ, ਉਹ ਤਾਂ ਕਹਿੰਦੇ ਸਾਰੇ ਜਾਣੇ ਆਇਓ।
ਮੈਂ ਚੱਲਾਂ ਨਾਲ ਗੋਪੀ ਚੱਲਾਂ। ਨਹੀਂ ਨਹੀਂ, ਹੁਣ ਮੈਂ ਚੱਲਾਂ ਆ, ਹੁਣ ਅੱਜ ਲਈ ਮੈਨੂੰ ਇਜਾਜ਼ਤ ਦਿਓ।
ਆ ਆ ਬੇਬੇ ਆ ਕੱਟ, ਬੋਲ ਤਾਂ ਬਥੇਰਾ ਹੋ ਜਾਂਦਾ ਤੇ ਸਬਜ਼ੀ ਵੀ ਕੱਟ ਦੀ
ਉਹ ਸਾ ਉਹ ਉਹ ਸਾਬੀ ਨਹੀਂ ਮਿਲਿਆ ਜਾ।
ਉਹ ਕੰਮ ਲੱਗਾ, ਕਹਿੰਦਾ ਮੇਰੇ ਤੋਂ ਜਾ ਨਹੀਂ ਹੋਣਾ। ਮੈਂ ਕਿਹਾ ਚੱਲ ਠੀਕ।
ਆ ਫੜਾ ਓਏ, ਮੇਰੇ ਕੋਲ ਨੀ ਕੱਟੀ ਜਾਂਦੀ, ਬੋਲ ਇੰਨਾ ਹੋ ਜਾਂਦਾ, ਸਬਜ਼ੀ ਨੀ ਕੱਟ ਹੁੰਦੀ, ਕੱਟ ਕੇ ਦਿਓ।
ਦੇਖਿਆ, ਆ ਦੇਖਿਆ, ਆ ਆ ਕੰਮ ਇਹ ਕੰਮ ਲੈਂਦੀ ਬਸ, ਆ ਦੇਖ ਲੈ।
ਸਬਜ਼ੀ ਕੱਟਣੀ, ਚੁੱਪ ਕਰਕੇ ਬੋਲਣਾ ਨੀ।
ਕਿਉਂ ਨਹੀਂ ਬੋਲਣ ਦੇ? ਡਰ ਪਿਆ ਮੈਨੂੰ?
ਦਿਲ
ਡਰ ਤਾਂ ਜਾਨੀ ਨੀ ਓਦਾਂ।
ਬੋਲਣਾ ਨਹੀਂ, ਕਿੱਡੀ ਹੈ ਮੇਰੇ ਤੇ ਅਫਸਰ ਲੱਗੀ ਹੈ ਨਾ। ਤੂੰ ਕੀ ਲੱਗੀ ਮੇਰੇ ਉੱਤੇ? ਡੀਸੀ ਲੱਗੀ ਹੈ?
ਮੈਂ ਨੋ ਲੱਗੀ ਆ।
ਨੋ ਨੋ ਵਾਲੀ ਤੇਰੀ ਗੱਲ ਹੈਗੀ ਕੋਈ?
ਮੇਰੀ ਬੀਬੀ ਦਾ ਕੋਈ ਨਹੀਂ।
ਨਹੀਂ, ਨੋ ਵਾਲੀ ਗੱਲ ਕੋਈ ਹੈਗੀ ਹੈ?
ਬੀਬੀ ਮੈਂ ਸੱਚੀ ਦੱਸਾਂ, ਮੈਂ ਇਹਨੂੰ ਘੱਟ ਯਾਦ ਕੀਤਾ। ਮੈਂ ਮੈਂ ਕਿਹਾ ਮੇਰੀ ਜਾਨ ਮੇਰੀ ਠੀਕ।
ਇਹਨੂੰ ਇਹਨੇ ਦੱਸਿਆ ਨੀਗਾ, ਮੈਂ ਪੁੱਛਦੀ ਰਹੀ, ਪੁੱਛਣਾ ਕਿੰਨੀ ਵਾਰ।
ਚੱਲ ਕਿਤੇ ਦਫਾ ਜਾ ਕੇ
ਮੈਂ ਕਿੰਨੀ ਵਾਰ ਪੁੱਛਿਆ ਵੀ ਤੇਰੇ ਤੇਰੇ ਪਿਓ
ਮੈਂ ਇਹਨੂੰ ਕਿਹਾ, ਮੈਂ ਮੇਰੀ ਗੱਲ ਕਰਾ, ਉਹ ਕਹਿੰਦੀ ਕਹਿੰਦੀ ਮੈਂ ਕਹਿੰਦੀ ਮੇਰੇ ਨਾਲ ਲੜੀ, ਐਡਾ ਤੇ ਮੂੰਹ ਸਜਾਈ ਰੱਖਦੀ, ਐਦਾਂ ਦੀਆਂ ਗੱਲਾਂ ਕਰਦੀ।
ਦੇਖਿਆ ਇੰਨੀ ਐਡੀ ਚਲਾਕੋ ਹੈ ਉਹ। ਪ- ਤੇਰਾ ਪੇ ਕਹਿੰਦਾ ਮੇਰੇ ਨਾਲ ਵੀ ਨੀ ਗੱਲ ਕਰਾਈ, ਉਹ ਵੀ ਕਹਿੰਦਾ ਹੈਗਾ।
ਆਹ ਤੇ ਏਦਾਂ ਹੀ।
ਮੈਂ ਉਹਨੂੰ ਪੁੱਛਿਆ, ਮੈਂ ਆਪਣਾ ਫੋਨ ਲੈ, ਕਹਿੰਦਾ ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸਦੀ ਆ।
ਤੁਸੀਂ ਲੱਗਦੇ ਕਿ ਮੇਰੇ ਨਿਆਣਿਆਂ ਦੇ ਮਾਂ ਪਿਓ ਦਾਦੀ ਮਾਂ ਪੁੱਤ
ਉਹ ਕਹਿੰਦੀ ਤੂੰ ਲੱਗਦੇ ਕਿ ਮੇਰੇ ਨਿਆਣਿਆਂ ਦੀ,
ਆਹ ਨਹੀਂ ਇਹ ਰਾਜੀ
ਲੱਗਦੇ ਕਿ ਮੇਰੇ ਨਿਆਣਿਆਂ ਦੇ।
ਕਹਿੰਦੀ ਤੂੰ ਮੇਰੇ ਨਿਆਣਿਆਂ ਦੀ ਕੀ ਲੱਗਦੀ ਆ?
ਦੀ ਫੋਨ।
ਆਵੇ ਆਹ ਆ ਦੇ।
ਮੈਂ ਬੱਲੇ ਨਹੀਂ, ਬੱਲੇ ਨਹੀਂ, ਬੱਲੇ ਨਹੀਂ ਕੁਲਦੀਪ ਕਰੇ। ਸ਼ਾਬਾਸ਼ ਤੇਰੇ ਬੱਲੇ, ਸ਼ਰਮ ਕਰ ਕੋਈ ਗੱਲ ਕਰਨ ਲੱਗੀ।
ਚਲੋ ਬੀਬੀ, ਅੱਜ ਬਾਏ ਬਾਏ ਕਰ ਦੋ, ਅੱਜ ਲਈ ਬਹੁਤ, ਕੱਲ ਨੂੰ ਮਿਲਦੇ ਆ।
ਵਾਏ ਵਾਏ ਜੀ ਜਾਓ। ਇਹ ਤਾਂ ਅੱਗੇ ਨਹੀਂ ਬੋਲ ਬੋਲਦਾ।
ਸੋ ਅੱਜ ਨਾ ਥੋੜਾ ਜਿਹਾ ਨਾ ਕਾਹਲੀ ਵੀ ਆ ਤੇ ਵਿਆਹ ਜਾਣਾ ਆ, ਸੋ
ਅੱਜ ਆ ਦੇਖ ਲੈ ਭਲਾ ਬੱਚੇ।
ਵਿਆਹ ਵਾਲਾ ਕਿਹੜਾ ਟੀਟੂ ਦਾ ਵਿਆਹ ਹੈ।
ਅੱਜ ਹੀ ਆਇਆ ਮੈਂ। ਸੋ ਆਪਣੇ ਭਰਾ ਖਾਸ ਦਾ ਵਿਆਹ ਹੈ, ਵਿਚਾਰੇ ਦੇ ਜਾ ਨਹੀਂ ਹੋਇਆ, ਮੈਂ ਲੇਟ ਹੋ ਗਿਆ।
ਨਹੀਂ ਨਹੀਂ, ਜਾਣਾ ਚਾਹੀਦਾ ਪੁੱਤ, ਕਿੰਨਾ ਕਰਦਾ ਵਿਚਾਰਾ।
ਤੇ ਮੇਰੀ ਬੀਬੀ ਕਹਿੰਦੀ ਜਾ ਕੇ ਆ।
ਉਹਦਾ ਸ਼ਗਨ ਦੇ ਹਾਂ ਹਾਂ, ਬਸ ਸ਼ਗਨ
ਬੀਬੀ ਸਹੀ ਚੱਲਣ ਦੀ ਹੁਣ ਤਾਂ ਸਹੀ ਆ। ਚਲੋ ਠੀਕ ਆ। ਆ ਮੇਰਾ ਭਰਾ
ਉਹਦਾ ਨਾਂ ਲੈਣਾ ਵਿੱਚ ਵਿਆਹ ਵਾਲੇ ਆਪਣੇ।
ਕੀ ਕੀ ਸ਼ਗਨ ਦੇ ਕੀ ਆ ਸੀ?
ਗੁਰਵਿੰਦਰ ਸਿੰਘ ਦਸੂਹੇ ਤੇ ਉਹਦੇ ਵਿਆਹ ਤੇ ਚੱਲੇ, ਦਿਖਾਉਨੇ ਤੁਹਾਨੂੰ ਜਾ ਕੇ।
ਕੀ ਸ ਕੀ ਸ਼ਗਨ ਦੇਗਾ?
ਦੋ ਸੌ ਰੁਪਿਆ
ਉਹ ਨਾ, ਇਹ ਦੋ ਸੌ ਨਹੀਂ ਕੁਛ ਵੀ,
ਕਿੰਨਾ ਦਵਾਂ ਦੱਸ, ਜਿੰਨਾ ਤੂੰ ਕਹਿ ਦੇਂਗੀ ਦੇ ਦਾਂਗੇ। ਦੱਸ, ਇੱਕੀ ਸੌ ਦੇ ਦਈਏ?
ਗਿਆਰਾਂ ਸੌ ਰੁਪਈਆ ਦੇ, ਇੱਕ ਕਿਸੇ ਦੇ ਦੀ।
ਚੱਲ ਠੀਕ ਆ, ਮੇਰੀ ਬੀਬੀ ਨੇ ਖਿੱਚਤਾ ਕੰਮ। ਲਓ ਜੀ, ਚੜ੍ਹਦੀ ਕਲਾ 'ਚ ਰਹੋ।
ਨਹੀਂ,
ਆ ਗਏ ਅੱਜ ਪਿੰਡ ਤੇ ਹੁਣ ਰੋਜ਼ ਰੌਣਕਾਂ ਲੱਗਣਗੀਆਂ। ਲਵ you, okay ਜੀ, ਰੌਣਕ।
bus ਮੈਂ ਠੀਕ ਰਹਾ, ਰੌਣਕ ਹੀ ਰੌਣਕ ਹੈ।